ਤਾਂ ਛੋਟੇ ਜੋੜਾਂ ਦੇ ਵਿੱਚ ਬਹੁਤ ਜ਼ਿਆਦਾ ਸੂਜਨ ਆਣੀ ਸ਼ੁਰੂ ਹੋ ਜਾਂਦੀ ਹੈ, ਜਕੜਨ ਮਹਿਸੂਸ ਕਰਦਾ ਹੈ ਪੇਸ਼ੈਂਟ ਔਰ ਦਰਦ ਸ਼ੁਰੂ ਹੋ ਜਾਂਦੀ ਹੈ। ਫੀਵਰ ਹੋ ਗਿਆ, ਉਹ ਬੁਖਾਰ ਵਾਲੇ ਪਾਸੇ ਨੂੰ ਚੱਲ ਪੈਂਦੇ ਆ। ਬਟ ਅਗਰ ਜਦੋਂ ਆਪਾਂ ਉਹਨਾਂ ਦੇ ਟੈਸਟ ਕਰਵਾਉਂਦੇ ਆ, ਜਿਹੜੀ ਉਹ ਥਕਾਵਟ ਹੈ, ਜੋ ਬੁਖਾਰ ਹੈ, ਉਹ ਅਕਸਰ ਗਠੀਏ ਕਰਕੇ ਹੁੰਦਾ। ਕਹਿੰਦੇ ਆ ਰੂਮੇਟਾਇਡ ਆਰਥਰਾਈਟਿਸ ਕਹਿੰਦੇ ਆ ਤੇ ਗਾਊਟੀ ਆਰਥਰਾਈਟਿਸ। ਆਸਟੀਓਆਰਥਰਾਈਟਿਸ ਉਹ ਗਠੀਆ ਹੁੰਦਾ ਹੈ ਜਿਹਦੇ ਵਿੱਚ ਜੋੜਾਂ ਦੇ ਵਿੱਚ ਗਰੀਸ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਤਾਂ ਅਗਰ ਤੁਸੀਂ ਫਰਸਟ ਸਟੇਜ ਦੇ ਵਿੱਚ ਇਹਨੂੰ ਡਾਇਗਨੋਸਿਸ ਬਣਵਾ ਕੇ ਟ੍ਰੀਟਮੈਂਟ ਸਟਾਰਟ ਕਰਵਾ ਲਓਗੇ, ਤਾਂ ਤੁਹਾਡੀ ਉਹ ਫੋਰਥ ਸਟੇਜ ਕਦੇ ਆਏਗੀ ਨਹੀਂ। ਤੁਹਾਡੀ ਇਮਿਊਨਿਟੀ ਨੂੰ ਆਪਾਂ ਚੇਂਜ ਕਰ ਲੈਣਾ ਹੈ ਨਾ। ਜੋ ਇਹ ਸਾਰੀ ਚੀਜ਼ਾਂ ਨੇ, ਆਪਾਂ ਇੱਕ ਲਾਈਫਸਟਾਈਲ ਨਿਦਾਨ ਪਰਿਵਰਜਨ ਹੈ, ਮੀਨਸ ਜਿਹੜੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੋਈ ਆ, ਆਪਾਂ ਉਹ ਚੀਜ਼ ਨੂੰ ਚੇਂਜ ਕਰ ਦੇਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਅਕਸਰ ਅਸੀਂ ਲੋਕਾਂ ਦੀਆਂ ਉਹ ਪ੍ਰੋਬਲਮਸ ਜਿਸ ਕਰਕੇ ਉਹ ਸਟ੍ਰੈਸ ਦੇ ਵਿੱਚ ਆ ਜਾਂਦੇ ਨੇ, ਕਈ ਵਾਰ ਆਪਣੇ ਘਰ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਲੈ ਆਉਂਦੇ ਨੇ, ਕਈ ਵਾਰ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਉਹ ਕਿਹੜੀ ਬਿਮਾਰੀ ਤੋਂ ਗ੍ਰਸਤ ਨੇ। ਇਹਨਾਂ ਸਭ ਬਿਮਾਰੀਆਂ ਨੂੰ ਲੈ ਕੇ ਅਸੀਂ ਹਮੇਸ਼ਾ ਉਹਨਾਂ ਦੇ ਇਲਾਜ, ਉਹਨਾਂ ਦੇ ਘਰ ਬੈਠੇ ਇਲਾਜ ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਪਹੁੰਚੇ ਹੋਏ ਹਾਂ ਅੱਜ ਡਾਕਟਰ ਸ਼ਾਰਦਾ ਆਯੁਰਵੈਦਾ ਹਸਪੀਟਲ ਦੇ ਵਿੱਚ, ਜਿੱਥੇ ਗੱਲ ਕਰਾਂਗੇ ਅਸੀਂ ਸਭ ਤੋਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਚੀਜ਼ ਬਹੁਤ ਵੱਧਦੀ ਪਈ ਹੈ, ਜਿਸ ਨੂੰ ਕਿ ਆਰਥਰਾਈਟਿਸ ਜਾਂ ਫਿਰ ਗਠੀਆ ਆਖ ਲਿਆ ਜਾਂਦਾ ਹੈ। ਕੁਝ ਲੋਕ ਇਸ ਨੂੰ ਅਣਗੌਲਿਆ ਕਰ ਦਿੰਦੇ ਨੇ ਕਿ ਸਰੀਰ ਦੇ ਵਿੱਚ ਜਸਟ ਇੱਕ ਜਕੜਨ ਜਿਹੀ, ਆਕੜਨ ਆ ਗਈ ਹੈ, ਪਰ ਉਸ ਤੇ ਅੱਗੇ ਜਾ ਕੇ ਨਤੀਜੇ ਕੀ ਆਉਂਦੇ ਨੇ, ਇਸ ਪੂਰੇ ਟੌਪਿਕ ਤੇ ਗੱਲਬਾਤ ਕਰਾਂਗੇ। ਸਵਾਗਤ ਕਰ ਲੈਂਦੇ ਡਾਕਟਰ ਵੰਦਨਾ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਡਾਕਟਰ ਵੰਦਨਾ ਮੈਮ, ਜੇਕਰ ਗੱਲ ਕੀਤੀ ਜਾਵੇ, ਅਕਸਰ ਅੱਜ ਕੱਲ੍ਹ ਦੇ ਯੂਥ 'ਚ ਰੋਜ਼ ਜਿਮਿੰਗ ਕਰਦੀ ਹੈ ਜਾਂ ਫਿਰ ਜੌਬਸ ਕਰਦੀ ਹੈ ਤੇ ਸਵੇਰੇ ਉੱਠਦੀ ਹੈ ਤਾਂ ਇੱਕ ਸਰੀਰ ਪੂਰੀ ਮਤਲਬ ਆਕੜਿਆ ਜਿਹਾ ਹੁੰਦਾ ਹੈ ਨਾ, ਉਹ ਬਸ ਸਟ੍ਰੈਚਿੰਗ ਕਰ ਲੈਂਦੀ ਹੈ ਤੇ ਕਈ ਵਾਰ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਆਕੜਨਪਨ ਦੇ ਹੋਰ ਕੀ ਲੱਛਣ ਨੇ, ਨਤੀਜੇ ਕੀ ਹੋ ਸਕਦੇ ਨੇ। ਜਿਸ ਤਰ੍ਹਾਂ ਆਪਾਂ ਗਠੀਏ ਦੀ ਅੱਜ ਗੱਲਬਾਤ ਕਰਾਂਗੇ, ਇਸ ਤੇ ਜੇਕਰ ਸ਼ੁਰੂਆਤੀ ਲੱਛਣਾਂ ਦੀ ਗੱਲ ਕੀਤੀ ਜਾਵੇ, ਜੇ ਸ਼ੁਰੂਆਤ ਕਰ ਰਹੇ ਹਾਂ ਕਿ ਸ਼ੁਰੂਆਤੀ ਲੱਛਣ ਕੀ ਹੋ ਸਕਦੇ ਆ?
ਗਠੀਏ ਦੇ ਵਿੱਚ ਜਿਹੜੇ ਹੈਗਾ, ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਜਕੜਨ ਹੋਣੀ ਸ਼ੁਰੂ ਹੁੰਦੀ ਹੈ। ਅਗਰ ਗਠੀਏ ਦੀ ਗੱਲ ਕਰੀਏ ਤਾਂ ਗਠੀਆ ਹਮੇਸ਼ਾ ਛੋਟੇ ਜੋੜਾਂ ਤੋਂ ਸਟਾਰਟ ਹੁੰਦਾ ਹੈ, ਬਹੁਤ ਘੱਟ ਹੁੰਦਾ ਹੈ ਕਿ ਆਪਣੇ ਵੱਡੇ ਜੋੜਾਂ ਤੋਂ ਸਟਾਰਟ ਹੋਵੇ। ਤਾਂ ਛੋਟੇ ਜੋੜਾਂ ਦੇ ਵਿੱਚ ਬਹੁਤ ਜ਼ਿਆਦਾ ਸੂਜਨ ਆਣੀ ਸ਼ੁਰੂ ਹੋ ਜਾਂਦੀ ਹੈ, ਜਕੜਨ ਮਹਿਸੂਸ ਕਰਦਾ ਹੈ ਪੇਸ਼ੈਂਟ ਔਰ ਦਰਦ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਪੇਸ਼ੈਂਟਸ ਨੂੰ ਹਲਕਾ ਹਲਕਾ ਬੁਖਾਰ ਰਹਿਣਾ ਸ਼ੁਰੂ ਹੁੰਦਾ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਇਹ ਬੁਖਾਰ ਕਿਉਂ ਆ ਰਿਹਾ। ਉਹ ਸੋਚਦੇ ਆ ਕਿ ਮੈਨੂੰ ਕੋਈ ਟਾਈਫਾਇਡ ਹੋ ਗਿਆ ਜਾਂ ਮੈਨੂੰ ਨਾਰਮਲ ਫੀਵਰ ਹੋ ਗਿਆ, ਉਹ ਬੁਖਾਰ ਵਾਲੇ ਪਾਸੇ ਨੂੰ ਚੱਲ ਪੈਂਦੇ ਆ। ਬਟ ਅਗਰ ਜਦੋਂ ਆਪਾਂ ਉਹਨਾਂ ਦੇ ਟੈਸਟ ਕਰਵਾਉਂਦੇ ਆ, ਜਿਹੜੀ ਉਹ ਥਕਾਵਟ ਹੈ, ਜੋ ਬੁਖਾਰ ਹੈ, ਉਹ ਅਕਸਰ ਗਠੀਏ ਕਰਕੇ ਹੁੰਦਾ ਹੈ। ਤਾਂ ਗਠੀਏ ਦਾ ਮੇਨ ਲੱਛਣ ਹੀ ਹੈ ਜਕੜਨ ਹੋਣਾ, ਸੂਜਨ ਹੋਣਾ ਔਰ ਜੋੜਾਂ 'ਚ ਦਰਦ ਦਾ।
ਅੱਛਾ, ਮੈਂ ਸਵਾਲ ਇਸ ਕਰਕੇ ਪਹਿਲਾਂ ਪੁੱਛਿਆ ਕਿਉਂਕਿ ਕੁਝ ਲੋਕ ਇਹ ਕਹਿੰਦੇ ਹੋਣਗੇ ਕਿ ਤੁਸੀਂ ਗਠੀਏ ਬਾਰੇ ਦੱਸਿਆ ਨਹੀਂ, ਗਠੀਆ ਹੁੰਦਾ ਕੀ ਹੈ। ਕਿਉਂਕਿ ਇਹ ਸਵਾਲ ਇਸ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਰੱਖਿਆ ਕਿ ਅੱਜ ਕੱਲ੍ਹ ਅਸੀਂ ਜਦੋਂ ਸਵੇਰੇ ਉੱਠਦੇ ਹਾਂ ਤਾਂ ਇਹ ਪ੍ਰੋਬਲਮ ਨਾਰਮਲ ਦੇਖੀ ਜਾਂਦੀ ਹੈ, ਅਸੀਂ ਸਟ੍ਰੈਚਿੰਗ ਕਰ ਲੈਂਦੇ ਹਾਂ, ਪਰ ਕਈ ਵਾਰ ਇਹ ਚੀਜ਼ਾਂ ਹੋਰ ਚਲੇ ਜਾਂਦੀ ਸਾਡੀ ਜ਼ਿੰਦਗੀ ਦੇ ਵਿੱਚ। ਅੱਛਾ, ਜੇਕਰ ਆਪਾਂ ਥੋੜ੍ਹਾ ਜਿਹਾ ਮਤਲਬ ਰਿਐਲਿਟੀ ਦੇ ਵਿੱਚ ਗਠੀਆ ਹੈ ਕੀ ਆ, ਆਰਥਰਾਈਟਿਸ ਹੈ ਕੀ ਆ, ਇਸ ਬਾਰੇ ਜੇਕਰ ਦੱਸਣ ਦੀ ਕੋਸ਼ਿਸ਼ ਕਰੀਏ।
ਗਠੀਆ ਦੇਖੋ ਬਹੁਤ ਤਰ੍ਹਾਂ ਦਾ ਹੁੰਦਾ ਹੈ। ਜਿਵੇਂ ਅਗਰ ਮੈਂ ਮੇਨਲੀ ਗੱਲ ਕਰਾਂ ਤਾਂ ਤਿੰਨ ਤਰ੍ਹਾਂ ਦਾ ਗਠੀਆ ਹੁੰਦਾ ਹੈ, ਜਿਹਨੂੰ ਆਪਾਂ ਆਸਟੀਓਆਰਥਰਾਈਟਿਸ ਕਹਿੰਦੇ ਆ, ਰੂਮੇਟਾਇਡ ਆਰਥਰਾਈਟਿਸ ਕਹਿੰਦੇ ਆ ਤੇ ਗਾਊਟੀ ਆਰਥਰਾਈਟਿਸ। ਆਸਟੀਓਆਰਥਰਾਈਟਿਸ ਉਹ ਗਠੀਆ ਹੁੰਦਾ ਹੈ ਜਿਹਦੇ ਵਿੱਚ ਜੋੜਾਂ ਦੇ ਵਿੱਚ ਗਰੀਸ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਰੂਮੇਟਾਇਡ ਆਰਥਰਾਈਟਿਸ ਉਹ ਗਠੀਆ ਹੁੰਦਾ ਹੈ ਜਿਹਦੇ ਵਿੱਚ ਹੱਥ ਪੈਰ ਟੇਢੇ ਹੋਣੇ ਸ਼ੁਰੂ ਹੋ ਜਾਂਦੇ ਆ, ਜਕੜਨ ਮਹਿਸੂਸ ਕਰਦਾ ਹੈ। ਔਰ ਗਾਊਟੀ ਆਰਥਰਾਈਟਿਸ ਉਹ ਹੁੰਦਾ ਹੈ ਜਿਹੜਾ ਬਾਰ-ਬਾਰ ਯੂਰਿਕ ਐਸਿਡ ਵਧਣ ਕਰਕੇ ਗਠੀਆ ਹੋ ਜਾਂਦਾ ਹੈ। ਤਾਂ ਇਹ ਜਿਹੜਾ ਗਠੀਆ ਆਪਾਂ ਗੱਲ ਕਰ ਰਹੇ ਹਾਂ, ਰੂਮੇਟਾਇਡ ਆਰਥਰਾਈਟਿਸ, ਇਹ ਕਿਸੇ ਵੀ ਏਜ ਦੇ ਵਿੱਚ ਹੁੰਦਾ ਹੈ। ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਕਿ ਬਜ਼ੁਰਗਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ, ਬਟ ਅੱਜਕੱਲ ਇਹ 14-15 ਸਾਲ ਦੇ ਬੱਚਿਆਂ ਨੂੰ ਵੀ ਹੋ ਜਾਂਦੀ ਹੈ, 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵੀ ਹੋ ਜਾਂਦੀ ਹੈ। ਤਾਂ ਇਹ ਕਿਸੇ ਵੀ ਉਮਰ 'ਚ ਇਫੈਕਟ ਕਰ ਸਕਦਾ ਹੈਗਾ। ਤਾਂ ਜਿਹੜੀ ਆਪਾਂ ਗੱਲ ਅੱਜਕੱਲ ਗਠੀਏ ਦੀ ਕਰਦੇ ਹਾਂ, ਉਹ ਰੂਮੇਟਾਇਡ ਆਰਥਰਾਈਟਿਸ ਹੁੰਦਾ ਹੈ।
ਓਕੇ, ਜੇਕਰ ਆਪਾਂ ਸ਼ੁਰੂਆਤ ਦੇ ਵਿੱਚ ਆ ਜਾਂਦੇ ਆ ਕਿ ਜਦੋਂ ਕਈ ਵਾਰ ਸਾਡੇ ਸਰੀਰ ਦੇ ਵਿੱਚ ਜਕੜਨ ਸ਼ੁਰੂ ਹੋ ਜਾਂਦੀ ਹੈ ਤੇ ਜਾਂ ਟੈਂਪਰੇਚਰ ਹੋਣ ਲੱਗ ਜਾਂਦਾ ਹੈ, ਤਾਂ ਕਿਹੜੀ ਸਟੇਜ ਹੁੰਦੀ ਹੈ ਉਹ? ਤੇ ਜੇਕਰ ਸਟੇਜਸ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਸਟੇਜ ਤੇ ਜਾ ਕੇ ਕਿਉਰੇਬਲ ਹੁੰਦਾ ਹੈ?
ਜੀ, ਗਠੀਆ ਦੇਖੋ, ਅਗਰ ਆਪਾਂ ਨਾਰਮਲੀ ਸਟੇਜ ਦੇ ਅਕੋਰਡਿੰਗ ਚੱਲਦੇ ਹਾਂ ਤਾਂ ਫਰਸਟ ਸਟੇਜ ਹੋਗੀ ਕਿ ਆਪਾਂ ਨੂੰ ਜਕੜਨ ਸਟਾਰਟ ਹੋ ਗਈ ਹੈ। ਅਗਰ ਆਪਾਂ ਉਹਨੂੰ ਐਮਰਜੈਂਸੀ ਟਰੀਟ ਕਰ ਲਈਏ, ਅਗਰ ਆਪਾਂ ਇਸ ਚੀਜ਼ ਨੂੰ ਸੀਰੀਅਸ ਲੈ ਲਈਏ ਕਿ ਹੁਣ ਮੈਨੂੰ ਪ੍ਰੋਬਲਮ ਸ਼ੁਰੂ ਹੋ ਗਈ ਹੈ, ਤਾਂ ਆਪਾਂ ਜਲਦੀ ਕਿਉਰ ਹੋ ਸਕਦੇ ਹਾਂ। ਲੇਕਿਨ ਅਗਰ ਆਪਾਂ ਉਸ ਚੀਜ਼ ਨੂੰ ਇਗਨੋਰ ਕਰੀਏ ਕਿ ਆਪਾਂ ਨੂੰ ਤਾਂ ਸਾਰੀ ਜ਼ਿੰਦਗੀ ਦਵਾਈ ਖਾਣੀ ਪੈਣੀ ਹੈ, ਇਹਦਾ ਕੋਈ ਹੱਲ ਨਹੀਂ ਹੈਗਾ, ਅਗਰ ਆਪਾਂ ਇਸ ਚੀਜ਼ ਨੂੰ ਇਗਨੋਰ ਕਰਦੇ ਜਾਂਦੇ ਹਾਂ ਔਰ ਆਪਣੇ ਜੋੜਾਂ ਦੇ ਵਿੱਚ ਲਗਾਤਾਰ ਸੂਜਨ ਬਣੀ ਰਹਿੰਦੀ ਹੈ, ਤਾਂ ਜੋੜ ਜਿਹੜੇ ਹੈਗੇ ਟੇਢੇ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਜੋ ਚੀਜ਼ ਇੱਕ ਵਾਰ ਟੇਢੀ ਹੋ ਜਾਂਦੀ ਹੈ, ਉਹਨੂੰ ਫਿਰ ਔਖਾ ਠੀਕ ਕਰਨਾ ਹੁੰਦਾ ਹੈ, ਕਿਉਂਕਿ ਉਹ ਚੀਜ਼ ਸਿੱਧੀ ਨਹੀਂ ਹੋ ਸਕਦੀ ਹੈਗੀ। ਜੋ ਜੁਆਇੰਟਸ ਖਰਾਬ ਹੋ ਚੁੱਕੇ ਆ, ਉਹਨੂੰ ਠੀਕ ਨਹੀਂ ਕਰ ਸਕਦੇ ਹੈਗੇ। ਤਾਂ ਅਗਰ ਤੁਸੀਂ ਫਰਸਟ ਸਟੇਜ ਦੇ ਵਿੱਚ ਇਹਨੂੰ ਡਾਇਗਨੋਸਿਸ ਬਣਵਾ ਕੇ ਟ੍ਰੀਟਮੈਂਟ ਸਟਾਰਟ ਕਰਵਾ ਲਓਗੇ, ਤਾਂ ਤੁਹਾਡੀ ਉਹ ਫੋਰਥ ਸਟੇਜ ਕਦੇ ਆਏਗੀ ਨਹੀਂ। ਸਟਾਰਟਿੰਗ 'ਚ ਹੀ ਕਿਉਰ ਕਰਾਉਣਾ ਜ਼ਰੂਰੀ ਹੈ।
ਲਾਈਕ ਹੁਣ ਫਿਰ ਆਪਾਂ ਸ਼ੁਰੂਆਤ ਤੇ ਆ ਜਾਂਦੇ ਆ। ਜਿਵੇਂ ਤੁਸੀਂ ਇਹ ਚੀਜ਼ਾਂ ਕਹੀਆਂ, ਇਹ ਗਠੀਆ ਅਸਲ ਦੇ ਵਿੱਚ ਕਾਰਨ ਕਿਵੇਂ ਬਣਦਾ? ਸਰੀਰ ਦੇ ਵਿੱਚ ਅਜਿਹੀ ਕੀ ਕੋਈ ਚੀਜ਼ ਘਟ ਜਾਂਦੀ ਹੈ, ਕੋਈ ਇਮਿਊਨਿਟੀ ਪਾਵਰ ਘਟ ਜਾਂਦੀ ਹੈ, ਜਾਂ ਜਿਵੇਂ ਗਰੀਸ ਦੀ ਤੁਸੀਂ ਗੱਲ ਕੀਤੀ ਹੈ, ਇਹ ਕੀ ਕਿਵੇਂ ਫੈਕਟਰ ਕੀ ਬਣਦਾ?
ਗਠੀਆ ਦੇਖੋ, ਆਪਣੀ ਰੋਗ ਸ਼ਮਤਾ ਹੈ, ਆਪਣੀ ਜਿਹੜੀ ਬਿਮਾਰੀ ਨਾਲ ਲੜਨ ਦੀ ਸ਼ਕਤੀ ਹੈ, ਉਹ ਖਤਮ ਹੋ ਜਾਂਦੀ ਹੈ। ਆਪਣੀ ਇਮਿਊਨਿਟੀ ਜਦੋਂ ਲੋ ਹੋ ਜਾਂਦੀ ਹੈ, ਤਾਂ ਜਿਹੜੀ ਇਮਿਊਨਿਟੀ ਹੈ, ਉਹੀ ਆਪਣੇ ਜੁਆਇੰਟਸ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਇੱਕ ਆਟੋ ਇਮਿਊਨ ਬਿਮਾਰੀ ਹੈ, ਜੋ ਆਪਣੀ ਸਰੀਰ ਦੀ ਰੋਗ ਸ਼ਮਤਾ ਹੈ, ਉਹੀ ਆਪਾਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਹੈ। ਸਾਰਿਆਂ ਦੀ ਬਾਡੀ ਦੇ ਵਿੱਚ ਇਮਿਊਨਿਟੀ ਹੁੰਦੀ ਹੈ, ਤੁਹਾਡੀ ਅਲੱਗ ਹੈ, ਮੇਰੀ ਅਲੱਗ ਹੈ। ਤਾਂ ਜਦੋਂ ਆਪਣੀ ਬਾਡੀ ਦੀ ਇਮਿਊਨਿਟੀ ਘਟ ਜਾਂਦੀ ਹੈ, ਤਾਂ ਆਪਾਂ ਨੂੰ ਜੁਆਇੰਟਸ ਖਰਾਬ ਅਗਰ ਹੋ ਰਹੇ ਆ, ਤਾਂ ਉਹਨੂੰ ਗਠੀਆ ਆਪਾਂ ਕਹਿੰਦੇ ਆ। ਔਰ ਅਗਰ Ayurved ਦੇ ਵਿੱਚ ਚੱਲੀਏ ਤਾਂ ਇਹਨੂੰ ਆਪਾਂ ਆਮ ਵਾਤ ਕਹਿੰਦੇ ਆ। ਆਮ ਦਾ ਮਤਲਬ ਹੁੰਦਾ ਹੈ ਕਿ ਜੋ ਵੀ ਤੁਸੀਂ ਖਾ ਰਹੇ ਹੋ, ਤੁਹਾਨੂੰ ਅੱਛੀ ਤਰ੍ਹਾਂ ਪਚ ਨਹੀਂ ਰਿਹਾ। ਉਹ ਜਿਹੜੀ ਗੰਦਗੀ ਹੈ ਜੋ ਖਾਣੇ ਤੋਂ ਬਚੀ ਹੋਈ ਬਣ ਰਹੀ ਹੈ, ਉਹ ਤੁਹਾਡੀ ਵਾਤ ਨਾਲ, ਤੁਹਾਡੀ ਸਰੀਰ 'ਚ ਜਿਹੜੀ ਵਾਯੂ ਹੈ, ਹਵਾ ਨਾਲ ਮਿਲ ਕੇ ਦਰਦਾਂ ਤੁਹਾਨੂੰ ਕਰ ਰਿਹਾ। Ayurved ਦੇ ਵਿੱਚ ਇਹਨੂੰ ਆਪਾਂ ਆਮ ਵਾਤ ਕਹਿੰਦੇ ਹੈਗੇ ਆ।
ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਰੀਰ ਦੇ ਜਿਹੜੀ ਇਮਿਊਨਿਟੀ ਆ, ਉਹ ਹੀ ਉਹ ਮਤਲਬ ਉਲਟ ਪੈ ਜਾਂਦੀ ਹੈ, ਤੇ ਫਿਰ ਜੇਕਰ ਆਪਾਂ ਦਵਾਈ ਦੀ ਗੱਲ ਕਰਾਂਗੇ, ਉਹ ਤਾਂ ਫਿਰ ਦਵਾਈ ਤਾਂ ਸ਼ਾਇਦ ਇਮਿਊਨਿਟੀ ਘਟਾਉਣ ਦੇ ਵਾਸਤੇ ਦੇਣਗੇ, ਫਿਰ ਇਮਿਊਨਿਟੀ ਸਰੀਰ ਦੇ ਵਿੱਚ ਕਿਵੇਂ ਬਿਲਡ ਅਪ?
ਨਹੀਂ, ਇਹਦੇ ਵਿੱਚ ਆਪਾਂ ਬਹੁਤ ਜ਼ਿਆਦਾ ਇਮਿਊਨਿਟੀ ਵਧਾਉਣ ਦੀ ਦਵਾਈਆਂ ਨਹੀਂ ਦੇ ਸਕਦੇ, ਕਿਉਂਕਿ ਅਗਰ ਆਪਣੀ ਇਮਿਊਨਿਟੀ ਬਹੁਤ ਜ਼ਿਆਦਾ ਵਧੇਗੀ ਤਾਂ ਆਪਣੀ ਜਿਹੜੀ ਰੋਗ ਸ਼ਮਤਾ ਹੈ, ਬਿਮਾਰੀ ਵੀ ਓਨੀ ਜ਼ਿਆਦਾ ਸਰੀਰ ਤੇ ਹਾਵੀ ਹੁੰਦੀ ਹੈ।
ਤਾਂ ਆਪਾਂ ਨੂੰ ਕੁਝ ਇਦਾਂ ਦੀ ਮੈਡੀਸਿਨਸ ਦੇਣੀਆਂ ਪੈਂਦੀਆਂ ਨੇ ਜਿਹਦੇ ਨਾਲ ਆਪਣੀ ਅੰਦਰੋਂ ਜਕੜਨ ਠੀਕ ਹੋ ਜੇ, ਆਪਣੀ ਜਿਹੜੀ ਰੋਗ ਸ਼ਮਤਾ ਜਿਹੜੀ ਹੈਗੀ ਆ, ਉਹ ਬਿਮਾਰੀ ਨਾਲ ਫਾਈਟ ਕਰ ਸਕੀਏ ਆਪਾਂ, ਹਨਾ। ਆਪਾਂ ਬਹੁਤ ਜ਼ਿਆਦਾ ਤਾਕਤ ਵਾਲੀ ਦਵਾਈਆਂ ਨਹੀਂ ਦੇ ਸਕਦੇ ਕਿਉਂਕਿ ਆਪਾਂ ਬਿਮਾਰੀ ਨੂੰ ਬਣਾਉਣਾ ਨਹੀਂ ਹੈਗਾ, ਆਪਾਂ ਉਹਨੂੰ ਮੈਨੇਜ ਕਰਨਾ ਹੈਗਾ। ਤਾਂ ਆਪਾਂ ਰੋਗ ਸ਼ਮਤਾ ਠੀਕ ਕਰਨੀ ਹੈ ਪੇਸ਼ੈਂਟ।
ਮਤਲਬ ਦਰਸ਼ਕਾਂ ਨੂੰ ਇਹ ਬੜੀ ਜ਼ਰੂਰੀ ਚੀਜ਼ ਜਾਣਨ ਦੀ ਹੈਗੀ ਹੈ ਕਿ ਜਿਹੜੀ ਇਹ ਆਰਥਰਾਈਟਿਸ ਆ, ਗਠੀਆ ਵਾ, ਇਹ ਹੁੰਦਾ ਕੀ ਆ। ਜਿਹੜੀ ਸਾਡੇ ਇਮਿਊਨ ਸਿਸਟਮ ਹੈਗਾ ਵਾ, ਉਹੀ ਸਾਡੇ ਤੇ ਉਲਟ ਹੋ ਜਾਂਦਾ। ਜਿੱਥੇ ਸਾਨੂੰ ਇੰਜ ਆਖ ਲਿਆ ਜਾਵੇ ਕਿ ਕੋਈ ਜ਼ਖਮ ਹੋ ਗਿਆ, ਕਈ ਵਾਰ ਅਸੀਂ ਇਹ ਕਹਿ ਦਿੰਦੇ ਆ ਕਿ ਆਪੇ ਠੀਕ ਹੋ ਜਾਊਗਾ, ਕਿਉਂਕਿ ਸਾਡੀ ਬਾਡੀ ਦੇ ਵਿੱਚ ਇਮਿਊਨਿਟੀ ਹੁੰਦੀ ਆ, ਉਹ ਆਪੇ ਠੀਕ ਕਰ ਦਿੰਦੀ ਹੈ। ਕਈ ਵਾਰ ਜੇਕਰ ਅਸੀਂ ਬਾਹਰਲੀ ਕੰਟਰੀਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਡਾਕਟਰ ਸਾਹਿਬਾਨ ਬਹੁਤ ਲਾਈਟ ਦਵਾਈ ਦਿੰਦੇ ਆ, ਇਸ ਕਰਕੇ ਕਿ ਸਾਡੀ ਇਮਿਊਨਿਟੀ ਜਿਹੜੀ ਹੈ ਉਹ ਆਪਣੇ ਆਪ ਨੂੰ ਠੀਕ ਕਰ ਦੇਵੇਗੀ। ਪਰ ਗਠੀਏ ਦੇ ਵਿੱਚ ਜਨਾਬ, ਗਠੀਏ ਦੇ ਵਿੱਚ ਤੁਹਾਡਾ ਇਮਿਊਨ ਸਿਸਟਮ ਤੁਹਾਡੇ ਖਿਲਾਫ ਹੋ ਜਾਂਦਾ। ਇਸ ਤਰ੍ਹਾਂ ਹੀ ਹੈ ਮੈਮ? ਓਕੇ, ਜੇਕਰ ਗੱਲ ਕੀਤੀ ਜਾਵੇ ਜਿਵੇਂ ਪਰਿਵਾਰ ਟੂ ਪਰਿਵਾਰ ਕਈ ਵਾਰ ਪ੍ਰੋਬਲਮ ਹੋ ਜਾਂਦੀ ਹੈ, ਇਹ ਚੀਜ਼ਾਂ ਫੈਕਟਰ ਹੈਗੀਆਂ ਮੈਮ?
ਜੀ, ਹੋ ਜਾਂਦਾ ਹੈ। ਕਈ ਵਾਰ ਅਗਰ ਮਾਤਾ ਪਿਤਾ ਨੂੰ ਗਠੀਏ ਦੀ ਸ਼ਿਕਾਇਤ ਹੋਵੇ ਤਾਂ ਬੱਚਿਆਂ ਨੂੰ ਹੋਣ ਦੇ ਚਾਂਸਸ ਹੋ ਜਾਂਦੇ ਆ, ਬਟ ਇਹ ਬਹੁਤ ਘੱਟ ਹੁੰਦਾ ਹੈ, ਬਹੁਤ ਘੱਟ। ਅਗਰ ਆਪਾਂ ਗੱਲ ਕਰੀਏ ਕਿ ਕਿਸੇ ਦੀ ਮਦਰ ਨੂੰ ਗਠੀਆ ਹੈਗਾ, ਤਾਂ ਅਗਰ ਉਹਨੂੰ ਗਠੀਆ ਡਿਵੈਲਪ ਹੋਣਾ ਹੈ ਤਾਂ 16 17 ਸਾਲ ਦੀ ਉਮਰ ਦੇ ਵਿੱਚ ਵੀ ਜਾ ਕੇ ਹੋ ਸਕਦਾ ਹੈ ਜਾਂ ਉਹਨੂੰ 40 45 ਤੋਂ ਬਾਅਦ ਵੀ ਡਿਵੈਲਪ ਹੋ ਸਕਦਾ ਹੈ। ਤਾਂ ਅਗਰ ਫੈਮਿਲੀ ਹਿਸਟਰੀ ਹੈਗੀ ਆ ਤਾਂ ਤੁਹਾਨੂੰ ਚਾਂਸਸ ਹੈਗੇ ਆ ਗਠੀਏ ਹੋਣ ਦੇ।
ਓਕੇ, ਨਹੀਂ ਠੀਕ ਆ, ਮੰਨ ਲਿਆ। ਕਈ ਵਾਰ ਕਹਿੰਦੇ ਆ ਕਿ ਅਸੀਂ ਲਾਈਫ ਸਟਾਈਲ ਸਾਡਾ ਖਰਾਬ ਸੀ, ਇਸ ਕਰਕੇ ਗਠੀਆ ਹੋ ਗਿਆ, ਬੰਦਾ ਆਪਣੀ ਡਾਈਟ ਦਾ ਕੇਅਰ ਨਹੀਂ ਕਰਦਾ, ਬੰਦਾ ਜ਼ਿਆਦਾ ਐਕਸਰਸਾਈਜ਼ ਕਰ ਰਿਹਾ, ਇਹ ਚੀਜ਼ਾਂ ਵੀ ਕਾਊਂਟ ਹੁੰਦੀਆਂ?
ਬਿਲਕੁਲ, ਖਾਣ ਪੀਣ ਦੇ ਨਾਲ ਹਮੇਸ਼ਾ ਸਰੀਰ ਦੇ ਵਿੱਚ ਗਠੀਏ ਦੀ ਦਰਦਾਂ ਵੱਧਦੀਆਂ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹ ਆਮ ਬਣਨ ਕਰਕੇ ਹੁੰਦਾ ਹੈ। ਆਮ ਦਾ ਮਤਲਬ ਹੈ ਕਿ ਜੋ ਵੀ ਤੁਸੀਂ ਆਹਾਰ ਖਾਣਾ ਜੋ ਵੀ ਖਾ ਰਹੇ ਹੋ, ਤੁਹਾਨੂੰ ਡਾਈਜੈਸਟ ਹੀ ਨਹੀਂ ਹੋ ਰਿਹਾ ਅੱਛੀ ਤਰ੍ਹਾਂ, ਉਹ ਅੰਦਰ ਗੰਦਗੀ ਬਣਾਈ ਜਾ ਰਿਹਾ ਵਾ, ਤਾਂ ਉਹ ਖਾਣ ਪੀਣ ਕਰਕੇ ਹੈ। ਜਿੱਦਾਂ ਦਾ ਆਪਣਾ ਖਾਣਾ ਪੀਣਾ ਹੋਏਗਾ, ਓਨਾ ਹੀ ਆਪਣਾ ਡਾਈਜੈਸ਼ਨ ਉਦਾਂ ਦਾ ਹੋਏਗਾ, ਉਹੀ ਗੰਦਗੀ ਆਪਣੇ ਜੁਆਇੰਟਸ 'ਚ ਇਕੱਠੀ ਹੋਏਗੀ ਤੇ ਆਪਾਂ ਨੂੰ ਪੇਨਸ ਉਤਪੰਨ ਕਰੇਗੀ। ਤਾਂ ਡਾਈਟ ਦਾ, ਲਾਈਫਸਟਾਈਲ ਚੇਂਜਸ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ।
ਅੱਛਾ, ਇੱਕ ਬੜਾ ਮਤਲਬ ਲੋਕਾਂ ਦੇ ਮਨ 'ਚ ਡਰ ਬੈਠਿਆ ਹੋਇਆ ਕਿ ਜਦੋਂ ਅਸੀਂ ਮੈਡੀਸਨ ਸ਼ੁਰੂਆਤ ਕਰਦੇ ਹਾਂ ਮੈਡੀਸਨ ਖਾਣ ਦੀ, ਤਾਂ ਡਾਕਟਰ ਸਾਹਿਬਾਨ ਇਸ ਨੂੰ ਬਹੁਤ ਲੰਬਾ ਪ੍ਰੋਸੀਜਰ ਆਖ ਦਿੰਦੇ ਆ, ਕਈ ਵਾਰ ਤਾਂ 10-15 ਸਾਲ ਦੀ ਗੱਲ ਕਹਿ ਦਿੰਦੇ ਆ। ਕਿੰਨਾ ਕੁ ਸੱਚ ਆ?
ਦੇਖੋ, ਅਗਰ ਆਪਾਂ Ayurved ਦੀ ਗੱਲ ਕਰੀਏ ਤਾਂ ਆਪਾਂ ਸਭ ਕੁਝ ਚੇਂਜ ਕਰ ਦੇਣਾ ਤੁਹਾਡਾ ਲਾਈਫ ਸਟਾਈਲ, ਮਤਲਬ ਜੀਣ ਦਾ ਤਰੀਕਾ ਚੇਂਜ ਕਰ ਦੇਣਾ ਹੈ, ਤੁਹਾਡਾ ਖਾਣ ਪੀਣ ਦਾ ਤਰੀਕਾ ਚੇਂਜ ਕਰ ਦੇਣਾ ਹੈ, ਤੁਹਾਡੀ ਇਮਿਊਨਿਟੀ ਨੂੰ ਆਪਾਂ ਚੇਂਜ ਕਰ ਲੈਣਾ ਹੈ ਨਾ। ਜੋ ਇਹ ਸਾਰੀ ਚੀਜ਼ਾਂ ਨੇ, ਆਪਾਂ ਇੱਕ ਲਾਈਫ ਸਟਾਈਲ ਨਿਦਾਨ ਪਰਿਵਰਜਨ ਹੈ, ਮੀਨਸ ਜਿਹੜੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੋਈ ਹੈ, ਆਪਾਂ ਉਹ ਚੀਜ਼ ਨੂੰ ਚੇਂਜ ਕਰ ਦੇਣਾ ਹੈ। ਤਾਂ ਅਗਰ ਲਾਈਫ ਲੌਂਗ ਦਵਾਈ ਖਾਣ ਦੀ ਗੱਲ ਕਰੀਏ ਤਾਂ ਆਯੁਰਵੇਦਾ ਦੇ ਵਿੱਚ ਕਦੇ ਵੀ ਜ਼ਿੰਦਗੀ ਭਰ ਦਵਾਈ ਨਹੀਂ ਖਾਣੀ ਪੈਂਦੀ ਹੈਗੀ ਜਾਂ 10-15 ਸਾਲ ਵੀ ਦਵਾਈ ਨਹੀਂ ਖਾਣੀ ਪੈਂਦੀ ਹੈਗੀ। ਲੇਕਿਨ ਅਗਰ ਆਪਾਂ ਇੰਗਲਿਸ਼ ਮੈਡੀਕੇਸ਼ਨਸ ਕਹੀਏ ਤਾਂ ਉਹ ਕਹਿੰਦੇ ਕਿ ਗਠੀਏ ਦਾ ਕੋਈ ਟ੍ਰੀਟਮੈਂਟ ਹੀ ਨਹੀਂ ਹੈਗਾ, ਸਾਰੀ ਲਾਈਫ ਤੁਹਾਨੂੰ ਮੈਡੀਸਿਨਸ ਖਾਣੀ ਪੈਣਗੀਆਂ। ਬਟ Ayurved ਦੇ ਵਿੱਚ ਆਪਾਂ ਇਹਨੂੰ 1.5 ਤੋਂ 2 ਸਾਲ ਜਾਂ 3 ਸਾਲ ਦੇ ਵਿੱਚ ਇਹਨੂੰ ਆਪਾਂ ਕਵਰ ਕਰ ਸਕਦੇ
ਨਹੀਂ, ਬਹੁਤ ਵਾਰ ਦੇਖਿਆ ਕਿ ਐਲੋਪੈਥੀ ਦਵਾਈ ਦੇ ਵਿੱਚ ਇੱਕ ਤਾਂ ਬਹੁਤ ਜ਼ਿਆਦਾ ਉਹ ਕਹਿੰਦੇ ਆ ਕਿ ਫਾਸਟ ਦਵਾਈਆਂ ਹੁੰਦੀਆਂ, ਹੈਵੀ ਦਵਾਈਜ਼ ਹੁੰਦੀਆਂ, ਤੇ 10 ਸਾਲ ਦੇ ਤਾਂ ਨਾਰਮਲ ਕਹਿ ਹੀ ਦਿੰਦੇ ਆ ਕਿ ਕਈ ਵਾਰ ਪੇਸ਼ੈਂਟਸ ਇਹ ਵੀ ਦਿੱਕਤ ਸੁਣਨ ਨੂੰ ਮਿਲੀ ਹੈ ਕਿ ਪੇਸ਼ੈਂਟ ਇੱਕ ਅੱਧਾ ਸਾਲ ਖਾ ਕੇ ਉਹ ਡਰ ਜਾਂਦੇ ਆ, ਥੱਕ ਜਾਂਦੇ ਆ ਤੇ ਉਹ ਕਿਉਂਕਿ ਰਿਜ਼ਲਟ ਨਹੀਂ ਹੁੰਦੇ ਪਏ ਤੇ ਇਸ ਕਰਕੇ ਵੀ ਚੀਜ਼ਾਂ ਹੋ ਜਾਂਦੀਆਂ।
ਕਿਉਂਕਿ ਦੇਖੋ, ਦਵਾਈ ਖਾਂਦੇ ਖਾਂਦੇ ਵੀ ਅਗਰ ਜੋੜ ਟੇਢੇ ਹੋ ਰਹੇ ਆ ਤਾਂ ਪੇਸ਼ੈਂਟ ਦਾ ਟਰਸਟ ਟੁੱਟ ਜਾਂਦਾ ਹੈ ਨਾ ਕਿ ਆਪਾਂ ਦਵਾਈ ਖਾ ਰਹੇ ਹਾਂ, ਫਿਰ ਵੀ ਆਪਣੇ ਜੁਆਇੰਟਸ ਖਰਾਬ ਹੋਈ ਜਾ ਰਹੇ ਆ, ਕਦੇ ਗੋਡਾ ਜਾਮ ਹੋ ਗਿਆ, ਕਦੇ ਸ਼ੋਲਡਰ ਜਾਮ ਹੋ ਗਿਆ। ਤਾਂ ਇਹ ਦਵਾਈ ਖਾ ਕੇ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲ ਰਿਹਾ, ਤਾਂ ਪੇਸ਼ੈਂਟਸ ਜਿਹੜੇ ਹੈਗੇ ਆ ਫਿਰ ਨਿਰਾਸ਼ ਹੋ ਕੇ ਮੈਡੀਸਿਨਸ ਹੀ ਛੱਡ ਦਿੰਦੇ ਆ, ਫਿਰ ਉਹ Ayurved ਨੂੰ ਚੱਲ ਪੈਂਦੇ ਆ। ਕਿਉਂਕਿ ਸਾਡੇ ਕੋਲੇ ਕਦੇ ਵੀ ਕੋਈ ਪੇਸ਼ੈਂਟ ਪਹਿਲੀ ਵਾਰ ਚ ਨਹੀਂ ਆਉਂਦਾ ਕਿ ਮੈਨੂੰ ਅੱਜ ਗਠੀਆ ਹੋਇਆ ਤਾਂ ਮੈਂ ਅੱਜ ਆਯੁਰਵੈਦਿਕ ਦਵਾਈ ਸਟਾਰਟ ਕਰਾਂ। ਇਹ ਸਾਰੇ 10-15 ਸਾਲ ਤੋਂ ਥੱਕ ਹਾਰ ਕੇ ਹੀ ਆਯੁਰਵੈਦਿਕ ਦਵਾਈਆਂ ਲੈਣ ਆਉਂਦੇ ਆ।
ਜਿਵੇਂ ਤੁਸੀਂ ਦੱਸਿਆ ਗੋਡਿਆਂ 'ਚ, ਕਈ ਵਾਰ ਮੋਢਿਆਂ 'ਚ। ਅੱਛਾ, ਗਠੀਆ ਸਰੀਰ ਦੇ ਕਿਸੇ ਵੀ ਮਤਲਬ ਜਿਹੜਾ ਜੁਆਇੰਟ ਵਾ ਉੱਥੇ ਹੋ ਸਕਦਾ?
ਆਪਣੇ ਛੋਟੇ ਜੋੜਾਂ ਨੂੰ ਵੀ ਇਫੈਕਟ ਕਰ ਸਕਦਾ ਹੈ, ਵੱਡੇ ਜੋੜ ਜਿਵੇਂ ਗੋਡੇ ਹੋ ਗਏ, ਆਪਣੇ ਹਿਪ ਜੁਆਇੰਟ ਹੋ ਗਿਆ, ਕਿਉਂਕਿ ਗਠੀਆ ਕਿਸੇ ਵੀ ਜੁਆਇੰਟ ਤੇ ਅਟੈਕ ਕਰ ਸਕਦਾ ਹੈ। ਜਦੋਂ ਤੁਹਾਡੇ ਇੱਕ ਜੁਆਇੰਟ ਤੇ ਗਠੀਆ ਅਟੈਕ ਕਰਦਾ ਹੈ ਤਾਂ ਅੰਦਰੋਂ ਜਿਹੜਾ ਕਾਰਟਿਲੇਜ ਹੈ, ਜੋ ਗਰੀਸ ਹੈ, ਉਹ ਬਿਲਕੁਲ ਖੁਸ਼ਕ ਹੋ ਜਾਂਦਾ ਹੈ, ਜਿਹਦੇ ਕਰਕੇ ਜੋੜ ਜਾਮ ਹੋ ਜਾਂਦੇ ਆ। ਕਈ ਵਾਰ ਪੇਸ਼ੈਂਟਸ ਬਾਹਾਂ ਨਹੀਂ ਉੱਪਰ ਚੱਕ ਸਕਦੇ, ਲੱਤਾਂ ਨਹੀਂ ਆਪਣੀ ਖੋਲ ਸਕਦੇ ਪ੍ਰੋਪਰ, ਗੋਡੇ ਵੀ ਡਿਫਾਰਮਿਟੀ ਚ ਆ ਜਾਂਦੇ ਆ, ਸ਼ੇਪ ਚੇਂਜ ਹੋ ਜਾਂਦੀ ਹੈ, ਤਾਂ ਇਹ ਲੱਛਣ ਗਠੀਏ ਕਰਦਾ ਹੈਗਾ।
ਓਕੇ, ਜੇਕਰ ਗੱਲ ਕੀਤੀ ਜਾਵੇ ਮੈਮ, ਕਈ ਵਾਰ ਅਸੀਂ ਦੇਖਿਆ ਹੈ ਕਿ ਲੋਕਾਂ ਨੂੰ ਉੱਠਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹ ਗੋਡੇ ਕਈ ਵਾਰ ਫੜ ਕੇ ਕੋਈ ਉਠਾਉਂਦਾ ਆ, ਮਤਲਬ ਉਹ ਮੰਨ ਸਕਦੇ ਆ ਕਿ ਇਹਦਾ ਸ਼ਿਕਾਰ ਹੋ ਸਕਦੇ ਆ।
ਬਿਲਕੁਲ, ਕਿਉਂਕਿ ਗਠੀਏ ਦੇ ਪੇਸ਼ੈਂਟ ਨੂੰ ਅਗਰ ਸਵੇਰ ਹੀ ਉੱਠਣ ਦੀ ਗੱਲ ਕਰੀਏ ਤਾਂ ਉਹਨੂੰ ਆਪਣੇ ਆਪ ਨੂੰ ਉਠਾਉਣ ਨੂੰ, ਪੂਰੀ ਬਾਡੀ ਨੂੰ ਮੂਵਮੈਂਟ ਚ ਲਿਆਉਣ ਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੈ ਰੋਜ਼।
ਜਿਸ ਤਰ੍ਹਾਂ ਸਾਡੇ ਇੰਡੀਆ ਦੀ ਗੱਲ ਕੀਤੀ ਜਾਵੇ, ਯੋਗ ਸ਼ਕਤੀ ਸ਼ੁਰੂ ਹੋਈ ਹੈ ਨਾ, ਇੱਕ ਯੋਗਾ ਸਿਸਟਮ ਨੂੰ ਲੈ ਕੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਰੈਜ਼ੋਲੂਸ਼ਨ ਹੋਈ ਹੈ ਨਾ। ਜੇਕਰ ਇਸ ਤੋਂ ਉਲਟ ਐਲੋਪੈਥੀ ਦੀ ਗੱਲ ਕੀਤੀ ਜਾਵੇ, ਲੋਕ ਸਦੀਆਂ ਤੋਂ ਐਲੋਪੈਥੀ ਯੂਜ਼ ਕਰਦੇ ਪਏ ਆ, ਪਰ ਲੋਕ ਅੱਜ ਕੱਲ ਬਹੁਤ ਅੱਗੇ ਵਧਦੇ ਪਏ ਆ ਆਯੁਰਵੈਦਾ ਦੇ ਵਿੱਚ। ਆਯੁਰਵੈਦਾ ਇਸ ਕਰਕੇ ਕਿ ਉਹ ਕਹਿੰਦੇ ਆ ਕਿ ਸਾਨੂੰ ਇਸ ਦਾ ਕੋਈ ਨੁਕਸਾਨ ਨਾ ਹੋਵੇ, ਹਨਾ। ਆਯੁਰਵੈਦਾ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਜਿਵੇਂ ਕਹਿੰਦੇ ਆਪਾਂ ਹੈਵੀ ਨਹੀਂ ਹੁੰਦੀਆਂ। ਜੇਕਰ ਗਠੀਏ ਦੀ ਗੱਲ ਕੀਤੀ ਜਾਵੇ, ਤੁਸੀਂ ਕਿਸ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਕਿਵੇਂ ਤਿਆਰ ਹੁੰਦੀ ਹੈ ਤੇ ਉਹ ਜਿਹੜਾ ਲੈਣ ਦਾ ਤਰੀਕਾ, ਕਿਉਂਕਿ ਐਲੋਪੈਥੀ ਦੇ ਵਿੱਚ ਕਹਿੰਦੇ ਵਨ ਟਾਈਮ ਦੇ ਵਿੱਚ ਬਹੁਤ ਕੰਜ਼ਿਊਮ ਕਰਨੀ ਪੈਂਦੀ ਹੈ, ਇਹ ਆਯੁਰਵੈਦਾ ਦੇ ਵਿੱਚ ਕਿਵੇਂ ਹੈ ਫਿਰ?
ਅਗਰ ਐਲੋਪੈਥੀ ਗੱਲ ਕਰੀਏ ਤਾਂ ਉਹਦੇ ਵਿੱਚ ਪੇਨ ਕਿਲਰਸ ਵੀ ਹੁੰਦੇ ਆ, ਕੁਝ ਸਟੀਰੋਇਡਸ ਹੁੰਦੇ ਆ ਜਿਹੜੇ ਆਪਾਂ ਨੂੰ ਲੌਂਗ ਲਾਈਫ ਖਾਣ ਨਾਲ ਪ੍ਰੋਬਲਮ ਕਰਦੇ ਆ। ਆਪਾਂ ਜਦੋਂ ਆਯੁਰਵੈਦਿਕ ਔਸ਼ਧੀਆਂ ਦਿੰਦੇ ਆ, ਜੋ ਆਪਾਂ ਘਰੇ ਕਿਚਨ ਵਿੱਚ ਯੂਜ਼ ਕਰਦੇ ਆ, ਉਹੀ ਚੀਜ਼ਾਂ ਆਪਾਂ ਪ੍ਰੈਪਰੇਸ਼ਨਸ ਮੈਡੀਸਿਨਸ ਦੇ ਵਿੱਚ ਰੱਖਦੇ ਆ। ਤਾਂ ਜਿਵੇਂ ਹੁਣ ਅਦਰਕ ਦਾ ਹੀ ਆਪਾਂ ਤੁਹਾਨੂੰ ਐਗਜ਼ਾਮਪਲ ਦਿੰਦੇ ਆ ਕਿ ਉਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰਾਪਰਟੀ ਹੈ, ਉਹ ਆਪਣੀ ਸੂਜਨ ਨੂੰ ਠੀਕ ਕਰਦਾ ਹੈ, ਤਾਂ ਉਹਦਾ ਕੀ ਸਾਈਡ ਇਫੈਕਟ ਹੋਣਾ ਆਪਾਂ ਨੂੰ, ਹੈ ਨਾ? ਅਗਰ ਆਪਾਂ ਆਯੁਰਵੈਦਿਕ ਔਸ਼ਧੀਆਂ ਨੂੰ ਅੱਛੀ ਤਰ੍ਹਾਂ ਕੰਜ਼ਿਊਮ ਕਰਾਂਗੇ ਤਾਂ ਉਹਦਾ ਬਾਡੀ ਤੇ ਕਦੇ ਵੀ ਕੋਈ ਰਿਵਰਸ ਰਿਐਕਸ਼ਨ ਨਹੀਂ ਹੁੰਦਾ ਹੈਗਾ। ਉਹ ਆਪਾਂ ਨੂੰ ਅੰਦਰੋਂ ਹੀਲਿੰਗ ਕਰਦੀਆਂ ਨੇ। ਮੈਡੀਸਿਨਸ ਦੀ ਫਾਰਮ ਸਾਡੇ ਕੋਲ ਪਾਊਡਰ ਫਾਰਮ 'ਚ ਵੀ ਹੁੰਦੀ ਹੈ, ਲਿਕੁਇਡ ਫਾਰਮ 'ਚ ਵੀ ਹੁੰਦੀ ਹੈ ਔਰ ਟੈਬਲੇਟ ਫਾਰਮ 'ਚ ਵੀ ਹੁੰਦੀ ਹੈ। ਜਿਸ ਤਰ੍ਹਾਂ ਵੀ ਪੇਸ਼ੈਂਟ ਨੂੰ ਈਜ਼ੀ ਲੱਗਦਾ ਹੈ, ਉਹ ਉਸ ਤਰ੍ਹਾਂ ਕੰਜ਼ਿਊਮ ਕਰ ਸਕਦਾ ਹੈ, ਕਿਉਂਕਿ ਕਈ ਪੇਸ਼ੈਂਟਸ ਪਾਊਡਰ ਨਹੀਂ ਖਾ ਸਕਦੇ, ਕੋਈ ਲਿਕੁਇਡ ਨਹੀਂ ਪੀ ਸਕਦੇ। ਸਭ ਦੀ ਅਕੋਰਡਿੰਗ ਅਲੱਗ-ਅਲੱਗ ਮੈਡੀਸਿਨਸ ਹੁੰਦੀਆਂ ਨੇ, ਉਹ ਕਿਸੇ ਵੀ ਫਾਰਮ 'ਚ ਕੰਜ਼ਿਊਮ ਕਰ ਲੈਂਦਾ ਮੈਡੀਸਿਨ।
ਠੀਕ ਹੈ, ਠੀਕ ਹੈ। ਜੇਕਰ ਗਠੀਏ ਦੀ ਜਿਵੇਂ ਆਪਾਂ ਗੱਲ ਕਰਦੇ ਪਏ ਆ, ਇੱਕ ਸਟੇਜ ਹੁੰਦੀ ਹੈ, ਹਨਾ, ਆਪਾਂ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਹੈ, ਤੇ ਫਿਰ ਵੀ ਇੱਕ ਵਾਰ ਤੁਸੀਂ ਰਿਪੀਟ ਜੇ ਕਰ ਦਿਓ ਕਿ ਕਿਹੜੀ ਸਟੇਜ ਦੇ ਵਿੱਚ ਜਾ ਕੇ ਆਊਟ ਆਫ ਕੰਟਰੋਲ ਚੀਜ਼ ਜਾ ਸਕਦੀ ਆ, ਉਹ ਕੀ ਮੰਨ ਸਕਦੇ ਆ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੂੰਗੀ ਕਿ ਅਗਰ ਆਪਾਂ ਇਹ ਸੋਚਦੇ ਹਾਂ ਕਿ ਗਠੀਆ ਹਮੇਸ਼ਾ ਜੋੜਾਂ 'ਚ ਹੁੰਦਾ ਹੈ, ਤਾਂ ਇਹ ਵੀ ਚੀਜ਼ ਗਲਤ ਹੈ। ਗਠੀਆ ਆਪਣੇ ਜੋੜਾਂ ਨੂੰ ਵੀ ਖਰਾਬ ਕਰ ਸਕਦਾ ਹੈ, ਆਪਣੇ ਲੰਗਸ ਤੇ ਵੀ ਇਫੈਕਟ ਕਰ ਸਕਦਾ ਹੈ, ਸਾਡੀ ਕਿਡਨੀਜ਼ ਨੂੰ ਵੀ ਖਰਾਬ ਕਰ ਸਕਦਾ ਹੈ, ਸਾਡੀ ਅੱਖਾਂ ਨੂੰ ਵੀ ਖਰਾਬ ਕਰ ਸਕਦਾ ਹੈ, ਈਵਨ ਦੋ ਸਕਿਨ ਨੂੰ ਵੀ ਖਰਾਬ ਕਰਦਾ ਹੈ। ਤਾਂ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜੋੜਾਂ ਦੇ ਨਾਲ ਨਾਲ ਹੁਣ ਤੁਹਾਡੀ ਕਿਡਨੀਜ਼ ਤੇ ਵੀ ਇਫੈਕਟ ਹੋਣਾ ਸ਼ੁਰੂ ਹੋ ਗਿਆ ਜਾਂ ਤੁਹਾਡੀ ਲੰਗਸ ਤੇ ਵੀ ਇਫੈਕਟ ਹੋਣਾ ਸ਼ੁਰੂ ਹੋ ਗਿਆ, ਤਾਂ ਮੀਨਸ ਤੁਹਾਡਾ ਜਿਹੜਾ ਗਠੀਆ ਹੈ ਤੁਹਾਡੇ ਬਲੱਡ ਦੇ ਵਿੱਚ ਵੀ ਆ ਚੁੱਕਿਆ ਵਾ, ਕਿਉਂਕਿ ਉਹਨੇ ਆਰਗਨਸ ਵੀ ਖਰਾਬ ਕਰਨੇ ਸ਼ੁਰੂ ਕਰ ਦਿੱਤੇ ਆ, ਜਿਹਨੂੰ ਆਪਾਂ ਫੋਰਥ ਸਟੇਜ ਕਹਤਾ ਹੈ ਜੀ ਕਿ ਫੋਰਥ ਸਟੇਜ ਗਠੀਆ ਹੈ ਤੁਹਾਨੂੰ, ਜਿਹਨੂੰ ਆਪਾਂ SLE ਕਹਿੰਦੇ ਆ, ਜਿਹਦੇ ਵਿੱਚ ਆਰਏ ਫੈਕਟਰ ਦੇ ਨਾਲ ਨਾਲ ਐਂਟੀਬਾਡੀਜ਼ ਜਿਹੜੀ ਹੁੰਦੀਆਂ ਨੇ, ANA ਵੀ ਪੋਜ਼ਿਟਿਵ ਆ ਜਾਂਦਾ ਹੈ। ਤਾਂ ਇਹ ਤਰ੍ਹਾਂ ਦਾ ਗਠੀਆ ਜਿਹੜਾ ਬਲੱਡ 'ਚ ਹੁੰਦਾ ਹੈ, ਉਹ ਆਪਣੀ ਸਕਿਨ ਨੂੰ ਵੀ ਖਰਾਬ ਕਰਦਾ ਹੈ, ਪਿਸ਼ਾਬ 'ਚ ਝੱਗ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਮੀਨਸ ਆਪਣੇ ਆਰਗਨਸ ਤੇ ਇਫੈਕਟ ਕਰਨਾ ਸ਼ੁਰੂ ਕਰਦਾ ਹੈ।
ਓਕੇ, ਲਾਈਕ ਤੁਹਾਡੇ ਕੋਲ ਕੋਈ ਪੇਸ਼ੈਂਟ ਆ ਗਿਆ ਹਨਾ, ਉਹਨੂੰ ਪ੍ਰੋਬਲਮ ਹੈਗੀ ਆ ਕਿ ਮੈਨੂੰ ਐਲੋਪੈਥੀ ਮੈਡੀਸਨ ਖਾਂਦੇ ਨੂੰ 1-2 ਸਾਲ ਹੋ ਗਏ ਆ ਤੇ ਮੇਰੀ ਆਹ ਸਟੇਜ ਆ, ਫਿਰ ਤੁਸੀਂ ਕਿਵੇਂ ਉਹਨੂੰ ਐਗਜ਼ਾਮਾਈਨ ਕਰਦੇ ਹੋ ਤੇ ਉਸ ਤੋਂ ਬਾਅਦ ਕੀ ਫਸਟ ਸਟੈਪ ਲੈਂਦੇ ਹੋ ਫਿਰ?
ਜੀ, ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਆਪਾਂ ਐਲੋਪੈਥਿਕ ਟ੍ਰੀਟਮੈਂਟ ਲੈਂਦੇ ਆ, ਉਹ ਤਾਂ ਕਹਿੰਦੇ ਕਿ ਵਨ ਟਾਈਮ ਤੁਹਾਡਾ ਆਰਏ ਪੋਜ਼ਿਟਿਵ ਹੈ, ਉਹ ਕਦੇ ਨੈਗੇਟਿਵ ਨਹੀਂ ਹੋ ਸਕਦਾ। ਆਪਾਂ ਸਭ ਤੋਂ ਪਹਿਲਾਂ ਰੂਮੇਟਿਕ ਫੈਕਟਰ ਚੈੱਕ ਕਰਾਉਂਦੇ ਆ ਪੇਸ਼ੈਂਟਸ ਦਾ ਕਿ ਉਹਨਾਂ ਦੀ ਵੈਲਿਊ ਕਿੰਨੀ ਕੁ ਹੈਗੀ ਆ। ਬਹੁਤ ਸਾਰੇ ਪੇਸ਼ੈਂਟਸ ਆ ਜਿਨ੍ਹਾਂ ਦਾ ਗਠੀਆ 150 ਹੁੰਦਾ ਹੈ, 200 ਹੁੰਦਾ ਹੈ। ਸਾਡੇ ਕੋਲ ਈਵਨ ਦੋ 2500 ਗਠੀਏ ਵਾਲਾ ਪੇਸ਼ੈਂਟ ਵੀ ਠੀਕ ਹੋਇਆ, ਜਿਹਦਾ ਆਰਏ ਮੋਰ ਦੈਨ 2500 ਸੀਗਾ।
ਆਰਏ ਮਤਲਬ?
ਆਰਏ ਰੂਮੇਟਾਇਡ ਆਰਥਰਾਈਟਿਸ ਜਿਹਨੂੰ ਆਪਾਂ ਕਹਿੰਦੇ ਆ। ਉਹਦੇ ਲਈ ਇੱਕ ਟੈਸਟ ਹੁੰਦਾ ਹੈ ਰੂਮੇਟਿਕ ਫੈਕਟਰ, ਜਿਹਨੂੰ ਆਪਾਂ ਕਹਿੰਦੇ ਆ ਆਰਏ ਫੈਕਟਰ, ਤਾਂ ਉਹ ਜਿਹੜਾ ਹੈਗਾ ਮੋਰ ਦੈਨ 2500 ਵੀ ਪੇਸ਼ੈਂਟ ਦਾ ਸੀਗਾ ਜਿਹੜਾ ਸਾਡੇ ਕੋਲੇ ਠੀਕ ਹੋਇਆ ਵਾ। ਤਾਂ ਜਦੋਂ ਵੀ ਸਾਡੇ ਕੋਲੇ ਪੇਸ਼ੈਂਟਸ ਆਉਂਦੇ ਆ, ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਜਿਹੜਾ ਹੈਗਾ ਗਠੀਆ ਚੈੱਕ ਕਰਵਾਉਂਦੇ ਆ, ਉਹਨਾਂ ਦੀ ਇਨਫਲੇਮੇਸ਼ਨ ਦੇਖਦੇ ਆ, ਉਹਦੇ ਲਈ ਆਪਾਂ CRP test ਕਰਵਾਉਂਦੇ ਆ, ਬਲੱਡ 'ਚ ਇਨਫੈਕਸ਼ਨ ਦੇਖਦੇ ਆ, ESR test ਕਰਵਾਉਂਦੇ ਆ, ਤਾਂ ਕਿੱਥੇ ਤੱਕ ਕ੍ਰੋਨਿਸਿਟੀ, ਮਤਲਬ ਬਿਮਾਰੀ ਫੈਲ ਚੁੱਕੀ ਹੈ, ਉਹ ਆਪਾਂ ਇੱਕ ਟੈਸਟਾਂ ਤੋਂ ਐਨਾਲਾਈਜ਼ ਕਰਦੇ ਆ। ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਦੀ ਪਹਿਲਾਂ ਪੇਨਸ ਠੀਕ ਕਰਨੀਆਂ ਨੇ, ਉਹਨਾਂ ਦੀ ਸਵੈਲਿੰਗ ਠੀਕ ਕਰਨੀ ਹੈ, ਜੋ ਮਾਰਨਿੰਗ 'ਚ ਜਕੜਨ ਹੁੰਦੀ ਹੈ ਉਹਨੂੰ ਠੀਕ ਕਰਨ ਵਾਸਤੇ ਫਿਰ ਆਪਾਂ ਕੁਛ ਇਦਾਂ ਦੀ ਮੈਡੀਸਿਨਸ ਦਿੰਨੇ ਆ ਜਿਨ੍ਹਾਂ ਨੂੰ ਉਹਨਾਂ ਨੂੰ ਇੱਕ ਮਹੀਨੇ 'ਚ ਮਤਲਬ ਕਾਫੀ ਰਿਲੀਫ ਮਿਲ ਜਾਂਦਾ ਹੈ।
ਅੱਛਾ, ਪੰਜਾਬ ਦੇ ਵਿੱਚ ਇੱਕ ਥੋੜੀ ਜਿਹੀ ਮਤਲਬ ਪ੍ਰੋਬਲਮ ਇਹ ਚੱਲਦੀ ਪਈ ਕਿ ਪਾਣੀ ਸਾਫ਼ ਨਹੀਂਗਾ, ਪਾਣੀ ਦੇ ਕਰਕੇ ਵੀ ਕਈ ਪ੍ਰੋਬਲਮਸ ਆਉਂਦੀਆਂ, ਕੀ ਇਹ ਫੈਕਟਰ ਹੋ ਸਕਦਾ?
ਦੇਖੋ, ਪਾਣੀ ਅਗਰ ਗੱਲ ਕਰੀਏ ਤਾਂ ਕੰਟਾਮਿਨੇਟਡ ਵਾਟਰ ਤਾਂ ਹਰ ਇੱਕ ਚੀਜ਼ ਲਈ ਅੱਛਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਦੋਂ ਆਪਾਂ ਨੂੰ ਟਾਈਫਾਇਡ ਹੀ ਹੋ ਜਾਂਦਾ ਹੈ ਤਾਂ ਆਪਣੀ ਆਂਤੜੀਆਂ ਦੇ ਵਿੱਚ ਕਹਿ ਲਓ ਕਿ ਬੁਖਾਰ ਹੋ ਗਿਆ। ਉਹ ਵੀ ਕਿਉਂ ਹੁੰਦਾ ਹੈ? ਕੁਝ ਗਲਤ ਖਾਣ ਪੀਣ ਨਾਲ ਹੁੰਦਾ ਹੈ ਜਾਂ ਕੁਝ ਬਾਹਰੋਂ ਆਪਾਂ ਖਾ ਲੈਂਦੇ ਹਾਂ ਗਲਤ, ਉਹਦੇ ਨਾਲ ਹੁੰਦਾ ਹੈ। ਤਾਂ ਗਠੀਆ ਵੀ ਆਪਣਾ ਡਾਈਜੈਸ਼ਨ ਜੋ ਹੈ ਲੀਵਰ ਨੇ ਹੀ ਡਾਈਜੈਸਟ ਕਰਨਾ ਹੈ। ਅਗਰ ਆਪਾਂ ਪਾਣੀ ਅੱਛਾ ਨਹੀਂ ਪੀ ਰਹੇ ਹੈਗੇ, ਪਿਓਰ ਪਾਣੀ ਨਹੀਂ ਪੀ ਰਹੇ ਹੈਗੇ, ਤਾਂ ਉਹ ਵੀ ਆਪਾਂ ਨੂੰ ਅੰਦਰ ਇੰਟੈਸਟਾਈਨਸ ਨੂੰ ਪ੍ਰੋਬਲਮ ਕਰੇਗਾ, ਉਹੀ ਆਪਣੇ ਲੀਵਰ ਤੇ ਇਫੈਕਟ ਕਰੇਗਾ, ਤਾਂ ਫਿਰ ਉਹੀ ਆਮ ਦੀ ਉਤਪਤੀ ਹੋਏਗੀ।
ਨਹੀਂ, ਜਿਸ ਤਰ੍ਹਾਂ ਆਪਾਂ ਤੁਸੀਂ ਗੱਲ ਕੀਤੀ ਹੈ ਕਿ ਗਠੀਏ ਦੀ ਪ੍ਰੋਬਲਮ ਹੁੰਦੀ, ਸਾਡੀ ਇਮਿਊਨਿਟੀ ਜਿਹੜੀ ਹੈ ਉਹ ਸਾਡੇ ਆਪ ਹੀ ਐਂਟੀ ਹੋ ਜਾਂਦੀ ਹੈ, ਬਟ ਜੇਕਰ ਇਹਦੀ ਵੀ ਡੀਪਲੀ ਜਾਣ ਦੀ ਕੋਸ਼ਿਸ਼ ਕਰੀਏ, ਕਿਉਂ ਹੁੰਦਾ ਇਹ ਇਮਿਊਨਿਟੀ ਸਾਡੇ ਮਤਲਬ ਐਂਟੀ?
ਇਹਦਾ ਕੋਈ ਕਾਰਨ ਨਹੀਂ ਹੈਗਾ, ਇਹ ਇੱਕ ਆਟੋਇਮਿਊਨ ਬਿਮਾਰੀ ਹੈ ਬਸ।
Autoimmune ਬਿਮਾਰੀ ਹੈ।
ਇਹ ਕਿਸੇ ਦੇ ਵੀ ਬਲੱਡ 'ਚ ਕਿਸੇ ਨੂੰ ਕਦੇ ਵੀ ਕੋਈ ਘਰ 'ਚ ਸਟ੍ਰੈਸ ਹੋ ਗਿਆ, ਉਹ ਤੋਂ ਬਾਅਦ ਹੋ ਸਕਦਾ ਹੈ, ਕਿਸੇ ਫੈਮਿਲੀ ਦੀ ਮੈਂਬਰ ਦੀ ਕਿਸੇ ਦੀ ਡੈਥ ਹੋ ਗਈ ਹੈ ਤਾਂ ਹੋ ਸਕਦਾ ਹੈ, ਫੀਮੇਲਸ ਨੂੰ ਡਿਲੀਵਰੀ ਦੇ ਬਾਅਦ ਪੇਨ ਸਟਾਰਟ ਹੋ ਜਾਂਦੀ ਹੈ ਇੱਕਦਮ, ਜਾਂ ਕਈ ਵਾਰ ਪ੍ਰੈਗਨੈਂਸੀ ਦੇ ਦੌਰਾਨ। ਇਹ ਇਮਿਊਨਿਟੀ ਜਦੋਂ ਵੀ ਗੜਬੜ ਕਰਦੀ ਹੈ, ਉਦੋਂ ਗਠੀਆ
ਮਤਲਬ ਕਹਿਣ ਦਾ ਭਾਵ ਦਰਸ਼ਕੋ ਦੇਖੋ, ਇਸ ਕਰਕੇ ਡੀਪਲੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਗਠੀਆ ਤੁਸੀਂ ਐ ਨਾ ਸਮਝੋ ਕਿ ਮੇਰੇ ਬਜ਼ੁਰਗਾਂ ਤੋਂ ਸੀਗਾ ਜਾਂ ਫਿਰ ਸਾਡੇ ਅਸੀਂ ਬਹੁਤ ਮਤਲਬ ਮਾੜੇ ਏਰੀਆ ਦੇ ਵਿੱਚ ਰਹਿੰਦੇ ਆ, ਸਾਡੇ ਸਟ੍ਰੈਸ ਲੈਵਲ ਕਰਕੇ ਵੀ ਇਹ ਚੀਜ਼ ਬਣ ਸਕਦੀ ਹੈ, ਸਾਡੇ ਟੈਨਸ਼ਨ ਕਰਕੇ ਵੀ ਇਹ ਚੀਜ਼ ਬਣ ਸਕਦੀ ਹੈ। ਸੋ ਸਭ ਤੋਂ ਮੇਨ ਚੀਜ਼ ਕੀ ਆ ਕਿ ਜਿਸ ਤਰ੍ਹਾਂ ਅਸੀਂ ਯੋਗ ਦੀ ਗੱਲ ਕੀਤੀ ਜਾਂ ਫਿਰ ਆਯੁਰਵੈਦਾ ਦੀ ਗੱਲ ਕੀਤੀ ਆ, ਅਸੀਂ ਆਪਣੇ ਬਾਡੀ ਨੂੰ ਪਹਿਲਾਂ ਉਨਾ ਕੁ ਸ਼ਕਤੀਸ਼ਾਲੀ ਬਣਾਈਏ ਕਿ ਅਸੀਂ ਸਟ੍ਰੈਸ ਦੇ ਵਿੱਚ ਵੀ ਇੱਕ ਈਜ਼ੀ ਲਾਈਫ ਜੀ ਸਕੀਏ। ਸਟ੍ਰੈਸ ਸਭ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਅੱਜ ਕੱਲ ਸਟ੍ਰੈਸ ਦਾ ਲੈਵਲ ਪਹਿਲਾਂ ਦੇਖਿਆ ਜਾਂਦਾ ਸੀ ਕਿ ਜਿਹੜਾ ਕੋਈ ਮੈਰਿਡ ਬੰਦਾ ਹੋ ਗਿਆ, ਮਤਲਬ ਬੱਚਿਆਂ ਦੀ ਜ਼ਿੰਮੇਵਾਰੀ ਹੋ ਗਈ, ਸਟ੍ਰੈਸ ਲੈਵਲ ਵੱਧ ਗਿਆ, ਪਰ ਅੱਜ ਕੱਲ ਯੂਥ ਦੇ ਵਿੱਚ ਵੀ ਬੜਾ ਦੇਖਣ ਨੂੰ ਮਿਲਦਾ ਪਿਆ ਹੈ।
ਜੀ, ਇਹਦੇ ਲਈ ਮੈਂ ਤੁਹਾਨੂੰ ਕੁਝ ਯੋਗਾ ਆਸਨਸ ਜ਼ਰੂਰ ਐਡਵਾਈਸ ਕਰੂੰਗੀ। ਤੁਸੀਂ YouTube ਤੇ ਤੁਸੀਂ ਜ਼ਰੂਰ ਦੇਖੋ, ਜਿਹੜੇ ਤੁਹਾਡੇ ਮਾਈਂਡ ਨੂੰ ਰਿਲੈਕਸ ਕਰਨ, ਕਿਉਂਕਿ ਸ਼ਾਰੀਰਿਕ ਸਟ੍ਰੈਸ ਤਾਂ ਹੁੰਦਾ ਹੀ ਹੁੰਦਾ ਹੈ, ਕਈ ਵਾਰ ਮਾਨਸਿਕ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ ਹੈ, ਜਿਹਦੇ ਕਰਕੇ ਆਪਾਂ ਨੂੰ ਇਦਾਂ ਆਟੋਇਮਿਊਨ ਬਿਮਾਰੀਆਂ, ਸੋਰਾਇਸਿਸ, ਗਠੀਆ ਵਗੈਰਾ ਹੋ ਜਾਂਦੇ ਆ। ਤਾਂ ਇਹਦੇ ਲਈ ਤੁਸੀਂ ਜਿਹੜਾ ਹੈਗਾ ਸੂਰਯ ਨਮਸਕਾਰ ਜ਼ਰੂਰ ਕਰੋ। ਇਹਦੇ ਕੁਝ ਪੋਜ਼ਿਸ ਹੁੰਦੇ ਆ 7-8, ਉਹ ਤੁਸੀਂ ਜ਼ਰੂਰ ਦੇਖੋ, ਤਾਂ ਕਿ ਤੁਹਾਡੀ ਜਿਹੜੀ ਸੂਖਸ਼ਮ ਐਕਸਰਸਾਈਜ਼ਸ ਨੇ, ਇਹ ਤੁਹਾਡੇ ਜੁਆਇੰਟਸ ਦੀ ਮੂਵਮੈਂਟ ਨੂੰ ਅੱਛਾ ਰੱਖਣ। ਜੋ ਤੁਸੀਂ ਸਵੇਰ ਉੱਠ ਕੇ ਜਕੜਨ ਮਹਿਸੂਸ ਕਰਦੇ ਹੋ, ਉਹਦੇ ਨਾਲ ਤੁਹਾਨੂੰ ਰਿਲੀਫ ਮਿਲ ਜਾਵੇ। ਤਾਂ ਸੂਰਯ ਨਮਸਕਾਰ ਕਰ ਸਕਦੇ ਹੋ। ਔਰ ਵੀ ਬਹੁਤ ਸਾਰੇ ਪ੍ਰਾਣਾਯਾਮ ਆਉਂਦੇ ਆ ਜਿਹੜੇ ਤੁਸੀਂ YouTube ਤੇ ਸਰਚ ਕਰਕੇ ਘਰੇ ਕਰਿਆ ਕਰੋ, ਤਾਂ ਤੁਹਾਡੀ ਬਾਡੀ ਅੱਛੀ ਰਹੇਗੀ।
ਲਾਈਕ ਜਿਵੇਂ ਆਪਾਂ ਸਾਡੇ ਦਰਸ਼ਕ ਪੂਰੇ ਪੰਜਾਬ ਤੋਂ ਬਾਹਰ ਵੀ ਬੈਠੇ ਆ, ਕਈ ਵਾਰ ਦਰਸ਼ਕਾਂ ਦੇ ਹੁਣ ਮਨ ਦੇ ਵਿੱਚ ਥੋੜੀ ਜਿਹੀ ਇੱਕ ਮਤਲਬ ਫੀਲਿੰਗ ਆ ਜਾਣੀ ਹੈ ਕਿ ਮੈਂ ਇੱਕ ਵਾਰ ਚੈੱਕਅਪ ਕਰਾ ਲਵਾਂ। ਜੇਕਰ ਚੈੱਕਅਪ ਕਰਾਉਣਾ ਹੋਵੇ ਜਿਵੇਂ, ਉਹ ਕਿੱਥੇ ਪਹੁੰਚ ਸਕਦੇ ਆ, ਕਿਹੜੀ ਇਸ ਤਰ੍ਹਾਂ ਦੀ ਕਲੀਨਿਕ ਜਾਂ ਡਾਕਟਰ ਸਾਹਿਬਾਨ ਨੂੰ ਮਿਲ ਸਕਦੇ ਕਿ ਇੱਕ ਵਾਰ ਮਤਲਬ ਆਪਣਾ ਫਾਰਮਲ ਚੈੱਕਅਪ ਹੋ ਜਾਵੇ?
ਜੀ, ਦੇਖੋ, ਅਗਰ ਤੁਸੀਂ ਪੰਜਾਬ ਦੇ ਵਿੱਚ ਹੀ ਰਹਿੰਦੇ ਹੋ ਤਾਂ ਫਿਰ ਸਾਡੀ ਚਾਰ ਬ੍ਰਾਂਚਿਸ ਹੈਗੀਆਂ ਨੇ। ਮੋਹਾਲੀ 'ਚ ਹੈ, ਮੁਕਤਸਰ 'ਚ ਹੈਗੀ ਹੈ, ਬਠਿੰਡਾ 'ਚ ਹੈਗੀ ਹੈ, ਲੁਧਿਆਣਾ 'ਚ ਹੈਗੀ ਹੈ। ਤਾਂ ਤੁਸੀਂ ਚਾਰੇ 'ਚ ਜੋ ਵੀ ਤੁਹਾਨੂੰ ਨਜ਼ਦੀਕ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰਕੇ ਆਪਣਾ ਇਲਾਜ ਸ਼ੁਰੂ ਕਰਵਾ ਸਕਦੇ ਹੋ, ਕਿਉਂਕਿ ਪਹਿਲਾਂ ਇੱਕ ਪ੍ਰੋਪਰ ਡਾਇਗਨੋਸਿਸ ਬਣਨਾ ਜ਼ਰੂਰੀ ਹੈ ਕਿ ਤੁਹਾਨੂੰ ਇਹ ਪ੍ਰੋਬਲਮ ਕਿਉਂ ਆ ਰਹੀ ਹੈ। ਅਗਰ ਤੁਹਾਡਾ ਡਾਇਗਨੋਸਿਸ ਕਨਫਰਮ ਹੈ ਕਿ ਤੁਹਾਨੂੰ ਗਠੀਆ ਹੈ, ਤਾਂ ਆਪਾਂ ਉਸ ਚੀਜ਼ ਦਾ ਟ੍ਰੀਟਮੈਂਟ ਕਰੀਏ, ਬਟ ਜੇ ਤੁਹਾਨੂੰ ਬੁਖਾਰ ਤੋਂ ਲੱਛਣ ਸਟਾਰਟ ਹੋਏ, ਆਪਾਂ ਉਸ ਚੀਜ਼ ਦਾ ਟ੍ਰੀਟਮੈਂਟ ਕਰੀਏ। ਤੇ ਅਗਰ ਤੁਸੀਂ ਇੰਡੀਆ ਤੋਂ ਬਾਹਰ ਅਗਰ ਰਹਿੰਦੇ ਹੈਗੇ ਹੋ, ਤਾਂ ਸਾਡੇ ਨਾਲ ਆਨਲਾਈਨ ਕੰਸਲਟੇਸ਼ਨਸ ਕਰ ਸਕਦੇ ਹੈਗੇ ਹੋ। ਅਸੀਂ ਫੋਨ ਤੇ ਜੋ ਹੈ ਪੇਸ਼ੈਂਟਸ ਨਾਲ ਕੰਸਲਟੇਸ਼ਨ ਕਰਕੇ ਮੈਡੀਸਿਨਸ ਉਹਨਾਂ ਦੇ ਘਰੇ ਪਹੁੰਚਵਾ ਦਿੰਦੇ।
ਅੱਛਾ, ਕਈ ਵਾਰ ਮਤਲਬ ਕਈ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਹੋ ਜਾਂਦਾ ਕਿ ਜਦੋਂ ਫਸਟ ਟਾਈਮ ਮਤਲਬ ਇਹਦਾ ਪਤਾ ਲਗਾਉਣਾ ਹੈ, ਬਹੁਤ ਮਹਿੰਗਾ ਕੰਮ ਨਾ ਹੋ ਜਾਵੇ ਜਾਂ ਜਿਹੜਾ ਇਹਦਾ ਇਲਾਜ ਆ ਬਹੁਤ ਮਹਿੰਗਾ ਨਾ ਹੋਵੇ। ਇਹ ਪ੍ਰੋਬਲਮ ਲੋਕਾਂ ਨੂੰ ਡਰ ਲੱਗਦਾ ਹੈ। ਫਿਰ ਇਹ ਤਾਂ ਤੁਸੀਂ ਕਿਵੇਂ, ਬਹੁਤ ਮਹਿੰਗਾ ਤਾਂ ਨਹੀਂ ਕਿਤੇ?
ਦੇਖੋ, ਆਯੁਰਵੈਦਿਕ ਮੈਡੀਸਿਨਸ ਦੀ ਪ੍ਰੈਪਰੇਸ਼ਨ ਬਹੁਤ ਜ਼ਿਆਦਾ ਕਾਸਟਲੀ ਹੁੰਦੀ ਹੈ, ਹਨਾ? ਅਗਰ ਆਪਾਂ ਕਹੀਏ ਤਾਂ ਉਹਨਾਂ ਨੂੰ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ ਤੇ ਦਿਨ ਵੀ ਜ਼ਿਆਦਾ ਲੱਗਦੇ ਆ ਤੇ ਮਿਹਨਤ ਵੀ ਬਹੁਤ ਜ਼ਿਆਦਾ ਲੱਗਦੀ ਹੈ, ਕਿਉਂਕਿ ਆਪਾਂ ਨੈਚੁਰਲੀ ਜੜੀ ਬੂਟੀਆਂ ਲੈ ਕੇ ਆਣੀਆਂ, ਉਹਨਾਂ ਨੂੰ ਫਿਰ ਗ੍ਰਾਈਂਡ ਕਰਨਾ, ਜੋ ਵੀ ਹੈ ਸਵਰਸ ਬਣਾਉਣਾ, ਵਟੀਆਂ ਬਣਾਉਣਾ, ਕਿਸੇ ਵੀ ਫਾਰਮ 'ਚ ਬਣਾਉਣਾ ਹੈ ਤਾਂ ਉਹਨੂੰ ਥੋੜੀ ਮਿਹਨਤ ਲੱਗਦੀ ਹੈ, ਬਟ ਇੰਨੀ ਜ਼ਿਆਦਾ ਕਾਸਟਲੀ ਨਹੀਂ ਹੁੰਦੀ ਕਿ ਆਪਾਂ ਅਫੋਰਡ ਨਾ ਕਰ ਸਕੀਏ। ਠੀਕ ਹੈ, ਅਗਰ ਮੈਂ ਟੈਸਟਾਂ ਦੀ ਗੱਲ ਕਰਾਂ ਤਾਂ ਆਪਾਂ ਸਿਰਫ ਇੱਕ ਵਾਰ ਟੈਸਟ ਕਰਾਣਾ ਹੈ ਤੇ ਆਪਾਂ ਨੂੰ ਡਾਇਗਨੋਸਿਸ ਬਣ ਗਿਆ ਤਾਂ ਆਪਾਂ ਬਾਰ-ਬਾਰ ਨਹੀਂ ਟੈਸਟ ਕਰਾਣੇ। ਆਪਾਂ 3 ਮੰਥਸ ਦਾ, 4 ਮੰਥਸ ਦਾ ਗੈਪ ਪਾ ਕੇ ਫਿਰ ਟੈਸਟ ਕਰਾਵਾਂਗੇ, ਤਾਂ ਕਿ ਆਪਾਂ ਦੇਖੀਏ ਵੀ ਕਿ ਆਪਣੀ ਰਿਪੋਰਟਸ ਕਿੰਨੀ ਘਟ ਰਹੀ ਹੈ, ਆਪਾਂ ਕਿੱਥੇ ਸਟੈਂਡ ਕਰ ਰਹੇ ਹਾਂ।
ਓਕੇ, ਜੇਕਰ ਆਪਾਂ ਇੱਕ ਬੜਾ ਲੋਕਾਂ ਦੇ ਵਿੱਚ ਪ੍ਰਚਲਿਤ ਵੀ ਹੈ, ਅਸੀਂ ਵੀ ਬਹੁਤ ਸੁਣਿਆ ਕਿ ਲੇਡੀਜ਼ ਨੂੰ ਬਹੁਤ ਹੋ ਜਾਂਦਾ, ਇਹ ਕਿਉਂ ਜ਼ਿਆਦਾ ਕਾਰਨ ਬਣਦੇ ਆ?
ਗਠੀਆ ਜੋ ਹੈ, ਅੱਜਕੱਲ ਅਗਰ ਦੇਖਿਆ ਜਾਏ, ਰੇਸ਼ੋ ਅਗਰ ਦੇਖੀ ਜਾਏ ਤਾਂ ਫੀਮੇਲਸ ਨੂੰ ਹੀ ਅਕਸਰ ਜ਼ਿਆਦਾ ਹੁੰਦਾ ਹੈ। ਕਹਿ ਲਓ ਉਹਨਾਂ ਦੀ ਡਾਈਟ ਅੱਛੀ ਨਹੀਂ ਹੈ, ਫੈਮਿਲੀ ਦੀ ਕੇਅਰ ਕਰਨ ਦੇ ਚੱਕਰ 'ਚ ਜਾਂ ਫਿਰ ਬੱਚਿਆਂ ਦਾ ਧਿਆਨ ਰੱਖਣ ਦੇ ਚੱਕਰ 'ਚ ਉਹ ਬਾਸੀ ਖਾਣਾ ਬਹੁਤ ਖਾਂਦੇ ਆ। ਜੋ ਵੀ ਘਰ 'ਚ ਬਚ ਗਿਆ, ਲੇਡੀਜ਼ ਖਾ ਲੈਂਦੇ ਆ, ਰਾਤ ਦਾ ਬਚਿਆ ਹੋਇਆ ਸਵੇਰੇ ਖਾ ਲਿਆ, ਤਾਂ ਇਹਦੇ ਨਾਲ ਵੀ ਬਹੁਤ ਜ਼ਿਆਦਾ ਚੇਂਜਸ ਆਉਂਦੇ ਆ ਕਿ ਬਾਈ ਸਰੀਰ 'ਚ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਹਲਕੀ ਹਲਕੀ ਦਰਦਾਂ ਰਹਿੰਦੀਆਂ ਨੇ, ਫਿਰ ਉਹੀ ਜੋੜ ਸੁੱਜਣੇ ਸ਼ੁਰੂ ਹੋ ਜਾਂਦੇ ਆ ਤੇ ਗਠੀਆ ਹੋ ਜਾਂਦਾ ਉਹਨਾਂ ਨੂੰ।
ਇਹ ਮਤਲਬ ਦਰਸ਼ਕਾਂ ਨੂੰ ਇਹ ਬਹੁਤ ਖਾਸ ਅਪੀਲ ਆ, ਜਿਹੜੇ ਕਿ ਜਿਨ੍ਹਾਂ ਦੀਆਂ ਭੈਣਾਂ ਵਾ, ਜਿਨ੍ਹਾਂ ਦੀਆਂ ਪਤਨੀਆਂ, ਜਿਨ੍ਹਾਂ ਦੀਆਂ ਮਾਤਾਵਾਂ ਵਾ, ਜਿਹੜੇ ਹਾਊਸ ਵਾਈਫ ਜਾਂ ਫਿਰ ਵੀ ਵਰਕਿੰਗ ਦੇ ਵਿੱਚ ਹੈ, ਕਈ ਵਾਰ ਉਹ ਆਪਣੀ ਬਾਡੀ ਦਾ ਘੱਟ ਧਿਆਨ ਰੱਖਦੇ ਆ, ਆਪਣੇ ਫੈਮਿਲੀ ਦਾ ਜ਼ਿਆਦਾ ਧਿਆਨ ਰੱਖਦੇ ਆ। ਕਈ ਵਾਰ ਉਹ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਖਾਣਾ ਵਾ ਉਹ ਟਾਈਮ ਤੇ ਨਹੀਂ ਖਾਣਾ ਜਾਂ ਆਪਣੀ ਬਾਡੀ ਨੂੰ ਚੰਗੀ ਤਰ੍ਹਾਂ ਰੈਸਟ ਨਹੀਂ ਦੇਣੀ, ਇਹ ਬਹੁਤ ਵੱਡਾ ਕਾਰਨ ਹੈ। ਤੇ ਜੇਕਰ ਤੁਹਾਡੀ ਕੋਈ ਭੈਣ, ਮਾਤਾ ਜੀ ਜਾਂ ਧਰਮ ਪਤਨੀ ਹੈ ਤਾਂ ਉਹਨਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਨਾ। ਇਸ ਕਰਕੇ ਨਹੀਂ, ਇਸ ਕਰਕੇ ਕਿ ਤੁਸੀਂ ਆਪਣੀ ਡਾਈਟ ਨੂੰ ਪ੍ਰੋਪਰ ਟਾਈਮ ਤੇ ਲੈ ਕੇ ਆਓ, ਆਪਣੀ ਜਿਹੜੀ ਰੈਸਟ ਵਾ ਉਹਨੂੰ ਪ੍ਰੋਪਰ ਸੈੱਟ ਕਰੋ, ਤਾਂ ਕਿ ਜਿਹੜਾ ਇਹ ਅਸੀਂ ਬਿਮਾਰੀ ਦੀ ਗੱਲਬਾਤ ਕਰਦੇ ਪਏ ਹਾਂ ਕਿ ਜਿਹੜਾ ਕਿ ਇਨ ਫਿਊਚਰ ਬਹੁਤ ਔਖਾ ਕਰ ਸਕਦਾ, ਉਹ ਤੋਂ ਬਚਿਆ ਜਾ ਸਕੇ। ਅੱਛਾ ਮੈਮ, ਜੇਕਰ ਆਪਾਂ ਲਾਸਟ ਤੇ ਆ ਜਾਂਦੇ ਆ, ਜਿਵੇਂ ਆਪਾਂ ਗਠੀਏ ਦੇ ਟਾਈਪਸ ਦੀ ਗੱਲ ਕੀਤੀ ਆ, ਸਟੇਜਸ ਦੀ ਗੱਲ ਕੀਤੀ ਆ, ਤੇ ਉਸ ਤੋਂ ਬਾਅਦ ਐਂਡ ਤੇ ਜਦੋਂ ਕਿਸੇ ਬੰਦੇ ਨੂੰ ਗਠੀਆ ਹੋਇਆ ਹੁੰਦਾ ਵਾ, ਤੁਹਾਡੇ ਕੋਲ ਪਹੁੰਚਦੇ ਆ, ਤੇ ਇਹ ਕੀ ਮਨ ਦੇ ਵਿੱਚ ਉਹ ਮਤਲਬ ਲੈ ਕੇ ਆਵੇ ਜਾਂ ਤੁਹਾਡੇ ਮਨ ਦੇ ਵਿੱਚ ਕੀ ਹੁੰਦਾ ਕਿ ਇੰਨੇ ਟਾਈਮ ਦੇ ਵਿੱਚ ਠੀਕ ਹੋ ਸਕਦਾ?
ਜੀ, ਦੇਖੋ, ਪੇਸ਼ੈਂਟਸ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਾਡੇ ਕੋਲੇ ਬਹੁਤ ਜ਼ਿਆਦਾ ਪੇਨ ਸੀ ਲੈ ਕੇ ਆਉਂਦਾ ਹੈ, ਕਿਉਂਕਿ ਉਹ ਆਲਰੇਡੀ ਬਹੁਤ ਸਾਲਾਂ ਤੋਂ ਦਵਾਈਆਂ ਖਾ ਚੁੱਕੇ ਆ। ਕਈ ਵਾਰ ਤਾਂ ਜੋੜ ਵੀ ਟੇਢੇ ਹੋ ਜਾਂਦੇ ਆ, ਫੜ ਫੜ ਕੇ ਉਹਨਾਂ ਦੇ ਅਟੈਂਡੈਂਟ ਉਹਨਾਂ ਨੂੰ ਲੈ ਕੇ ਆਉਂਦੇ ਆ। ਤਾਂ ਉਹ ਮਨ 'ਚ ਪੋਜ਼ਿਟਿਵ ਹੋ ਕੇ ਆਣ ਕਿ ਅਗਰ ਤੁਸੀਂ ਇੱਕ ਸੇਫ ਹੈਂਡਸ ਦੇ ਵਿੱਚ ਆਏ ਹੋ, ਇੱਕ ਅੱਛੇ ਹੱਥਾਂ ਦੇ ਵਿੱਚ ਆਏ ਹੋ, ਤਾਂ ਤੁਹਾਨੂੰ ਟ੍ਰੀਟਮੈਂਟ ਬਹੁਤ ਅੱਛਾ ਮਿਲੇਗਾ। ਲੇਕਿਨ ਤੁਹਾਨੂੰ ਸਾਡੇ ਅਕੋਰਡਿੰਗ ਸਾਰਾ ਕੁਝ ਖਾਣਾ ਪਏਗਾ, ਸਾਡੇ ਅਕੋਰਡਿੰਗ ਆਪਣੀ ਲਾਈਫਸਟਾਈਲ ਚੇਂਜ ਕਰਨੀ ਪਏਗੀ, ਤੁਹਾਨੂੰ 100% ਰਿਜ਼ਲਟ ਮਿਲੂਗਾ। ਇੱਕ ਮਹੀਨੇ ਦੇ ਵਿੱਚ ਤੁਸੀਂ ਆਪਣੇ ਜੋਗੇ ਹੋ ਜਾਓਗੇ। ਜੋ ਤੁਸੀਂ ਆਪਣੇ ਕੰਮ ਕੀ ਪਿਛਲੇ ਕਈ ਸਾਲਾਂ ਤੋਂ ਨਹੀਂ ਕਰ ਪਾ ਰਹੇ ਸੀਗੇ, ਜਿਵੇਂ ਸਵੇਰੇ ਉੱਠਣ 'ਚ ਹੀ ਬਹੁਤ ਤਕਲੀਫ ਮਹਿਸੂਸ ਕਰਦੇ ਸੀਗੇ, ਉਹ ਤੁਹਾਨੂੰ ਬਹੁਤ ਹੀ ਜਲਦੀ ਰਿਲੀਫ ਮਿਲ ਜਾਏਗਾ। ਬਸ ਲੇਕਿਨ ਸਾਡੇ ਅਕੋਰਡਿੰਗ ਜਿਹੜਾ ਸੇਕ ਦੱਸਦੇ ਹਾਂ ਅਸੀਂ, ਸੇਕ ਕਰਨਾ ਹੈ ਔਰ ਖਾਣ ਪੀਣ ਦਾ ਪਰਹੇਜ਼ ਕਰਨਾ ਹੈ ਔਰ 100% ਪੋਜ਼ਿਟਿਵਿਟੀ ਲੈ ਕੇ ਆਓ ਤਾਂ ਤੁਹਾਨੂੰ 100% ਰਿਜ਼ਲਟ ਪੋਜ਼ਿਟਿਵ ਹੀ ਮਿਲੇਗਾ।
ਅੱਛਾ, ਇੱਕ ਲਾਸਟ ਆਪਾਂ ਸਵਾਲ ਲੈ ਲੈਂਦੇ ਹਾਂ। ਕਈ ਵਾਰੀ ਕਈ ਕਈ ਪੇਸ਼ੈਂਟ ਕਹਿੰਦੇ ਆ ਕਿ ਮੈਨੂੰ ਕੋਈ ਪ੍ਰੋਬਲਮ ਤਾਂ ਹੈ ਨਹੀਂਗੀ, ਪਰ ਫਿਰ ਵੀ ਘਰੇ ਕੋਈ ਇਸ ਤਰ੍ਹਾਂ ਦੀ ਤੁਸੀਂ ਟਿਪਸ ਦੱਸ ਦਿਓ, ਘਰੇ ਬੰਦਾ ਉਹ ਐਕਸਰਸਾਈਜ਼ ਜਾਂ ਕੁਛ ਇਹ ਜਿਹਾ ਖਾਣ ਪੀਣ ਕਰ ਲਵੇ।
ਜੀ, ਸਭ ਤੋਂ ਪਹਿਲਾਂ ਅਗਰ ਗਠੀਏ ਦੀ ਗੱਲ ਕਰੀਏ ਤਾਂ ਗਠੀਏ ਦੇ ਵਿੱਚ ਡਾਈਟ ਸਭ ਤੋਂ ਪਹਿਲਾਂ ਚੇਂਜ ਕਰਨੀ ਹੈ। ਆਪਾਂ ਜਿਹੜਾ ਹੈਗਾ ਦੁੱਧ ਤੋਂ ਬਣੀ ਸਾਰੀ ਚੀਜ਼ਾਂ ਬਿਲਕੁਲ ਬੰਦ ਕਰ ਦੇਣੀਆਂ ਨੇ। ਡੇਅਰੀ ਪ੍ਰੋਡਕਟਸ ਕੋਈ ਵੀ, ਜਿਵੇਂ ਦੁੱਧ, ਦਹੀਂ, ਲੱਸੀ, ਆਪਾਂ ਅੱਜਕੱਲ ਗਰਮੀਆਂ 'ਚ ਬਹੁਤ ਜ਼ਿਆਦਾ ਪੀ ਰਹੇ ਹਾਂ, ਤਾਂ ਉਹ ਵੀ ਜਕੜਨ ਕਰਦਾ ਹੈ, ਹੈਨਾ? ਠੰਡੀਆਂ ਚੀਜ਼ਾਂ ਦਾ ਪਰਹੇਜ਼ ਕਰੋ, ਜਿਵੇਂ ਕੂਲਰ ਦਾ, ਏਸੀ ਦਾ ਪਰਹੇਜ਼ ਕਰੋ। ਅਗਰ ਤੁਸੀਂ ਕੂਲਰ ਏਸੀ ਦੇ ਵਿੱਚ ਬੈਠਣਾ ਹੈ ਤਾਂ ਆਪਣੇ ਆਪ ਨੂੰ ਬਲੈਂਕਟ ਦੇ ਨਾਲ ਪੂਰਾ ਕਵਰ ਕਰਕੇ ਬੈਠਣਾ ਹੈ ਔਰ ਕੋਸ਼ਿਸ਼ ਕਰੋ ਕਿ ਗੇਹੂੰ ਦਾ ਆਟਾ ਬੰਦ ਕਰਕੇ ਜੌਂ ਦਾ ਆਟਾ, ਬਾਜਰੇ ਦਾ ਆਟਾ, ਰਾਗੀ ਦਾ, ਕੋਈ ਵੀ ਮਿਲਟਸ ਤੁਸੀਂ ਸ਼ੁਰੂਆਤ ਕਰ ਸਕਦੇ ਹੋ। ਉਹ ਇੱਕ ਹੈਲਦੀ ਲਾਈਫਸਟਾਈਲ ਹੈ। ਅਗਰ ਤੁਸੀਂ ਅੱਛਾ ਖਾਓਗੇ ਤਾਂ ਤੁਹਾਡੀ ਬਾਡੀ ਅੱਛੀ ਰਹੇਗੀ, ਤੁਹਾਨੂੰ ਇਮਿਊਨਿਟੀ ਅੱਛੀ ਰਹੇਗੀ, ਤੁਹਾਡੀ ਬਿਮਾਰੀ ਨਾਲ ਲੜਨ ਦੀ ਸ਼ਕਤੀ ਵਧੇਗੀ ਉਹਦੇ ਨਾਲ।
ਸੋ ਜਿਸ ਤਰ੍ਹਾਂ ਡਾਕਟਰ ਸਾਹਿਬਾਨ ਨੇ ਕਿਹਾ ਹੈ ਕਿ ਭਾਵੇਂ ਗਰਮੀਆਂ ਦਾ ਮੌਸਮ ਆ, ਪਰ ਤੁਸੀਂ ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ, ਭਾਵੇਂ ਪੀਣ ਦੀ ਗੱਲ ਆ, ਉਹ ਭਾਵੇਂ ਏਸੀ ਦੀ ਗੱਲ ਆ, ਤੇ ਸਭ ਤੋਂ ਵਿੱਚ ਤੁਸੀਂ ਆਪਣੇ ਡਾਈਟ ਨੂੰ ਵਧੀਆ ਨਿਊਟ੍ਰੀਸ਼ਨ ਦੇਣੀ ਆ ਤਾਂ ਕਿ ਇਹ ਜਿਹੜੀਆਂ ਚੀਜ਼ਾਂ ਇਨ ਫਿਊਚਰ ਗਠੀਆ ਆ ਸਕਦਾ ਆ, ਉਸ ਤੋਂ ਬਚਿਆ ਜਾ ਸਕੇ। ਪਰ ਫਿਰ ਵੀ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਬਾਕੀ ਰਹਿ ਗਿਆ ਹੋਵੇ, ਤੁਸੀਂ ਸਾਨੂੰ ਨੰਬਰ ਦਿੱਤਾ ਹੋਇਆ, ਕਾਲ ਕਰਕੇ ਪੁੱਛ ਸਕਦੇ ਹੋ, ਇਨਬਾਕਸ ਕਰ ਸਕਦੇ ਹੋ, ਨੀਚੇ ਕਮੈਂਟ ਕਰ ਸਕਦੇ ਹੋ, ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡੀਆਂ ਜਿਹੜੇ ਕਮੈਂਟ ਆਏ ਹੁੰਦੇ ਆ, ਉਹਨਾਂ ਸੁਝਾਵਾਂ ਨੂੰ ਲੈਂਦੇ ਹੋਏ ਇੱਕ ਨਵੀਂ ਪ੍ਰੋਬਲਮ ਦੇ ਹੱਲ ਲੈ ਕੇ ਆਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।